ਹਾਂਜੀ, ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਦੇ ਉੱਪਰ। ਵਾਪਸ ਤੁਸੀਂ ਆਏ ਇੱਕ ਹੋਰ ਵੀਡੀਓ ਅਗਲੇ ਨੂੰ ਦੇਖਣ ਦੇ ਲਈ, ਜੀ ਆਇਆਂ ਨੂੰ ਤੁਹਾਡਾ ਸਾਰਿਆਂ ਦਾ। ਤੇ ਇਹ ਵਾਲੀ ਅੱਜ ਦੀ ਆਪਣੀ ਜੋ ਟੌਪਿਕ ਹੈਗਾ, ਅੱਜ ਦਾ ਆਪਣਾ ਕੰਟੈਂਟ ਹੈਗਾ, ਕਲਾਸ ਹੈਗੀ ਆ, ਇਹ ਤਾਂ ਇੱਕ ਬਹੁਤ ਹੀ ਇੰਪੋਰਟੈਂਟ ਟੌਪਿਕ ਦੇ ਉੱਪਰ ਹੈਗੀ ਆ। ਹੁਣ ਸ਼ੇਅਰ ਮਾਰਕੀਟ ਨੇ ਬਹੁਤ ਲੋਕਾਂ ਨੂੰ ਤੰਗ ਕੀਤਾ, ਇਹ ਬਹੁਤ ਜ਼ਿਆਦਾ ਤੰਗ ਕਰਦੀ ਆ ਲੋਕਾਂ ਨੂੰ। ਜਿਹੜੇ ਵੀ ਲੋਕਾਂ ਦੇ ਨਾਲ ਅੱਜ ਤੱਕ ਮੈਂ ਮਿਲਿਆ ਜਾਂ ਤੁਸੀਂ ਮਿਲੇ ਹੋਵੋਗੇ ਜਾਂ ਗੱਲ ਕੀਤੀ ਹੋਊਗੀ ਜਾਂ ਤੁਸੀਂ ਮਿਲੇ ਕਿ ਤੁਸੀਂ ਖੁਦ ਵੀ ਪਰਸਨਲੀ ਇਹ ਚੀਜ਼ ਨੂੰ ਨਾਲ ਰਿਲੇਟ ਕਰਕੇ ਦੇਖ ਸਕਦੇ ਹੋ ਕਿ ਲੋਕ ਇਨਵੈਸਟ ਕਰਨਾ ਵੀ ਚਾਹੁੰਦੇ ਆ, ਲੋਕ ਇਨਵੈਸਟ ਕਰਦੇ ਵੀ ਆ, ਬਟ ਤੁਹਾਨੂੰ ਕਿੰਨੇ ਕੁ ਲੋਕ ਇਹੋ ਜਿਹੇ ਮਿਲਦੇ ਆ ਜਿਹੜੇ ਕਹਿੰਦੇ ਆ ਕਿ ਹਾਂ, ਅਸੀਂ ਇਹਦੇ 'ਚ ਪ੍ਰੋਫਿਟ ਕਮਾ ਰਹੇ ਹਾਂ। ਆਲਮੋਸਟ ਮੈਜੋਰਟੀ ਆਫ ਪੀਪਲ ਉਹਦੇ 'ਚ ਲਾਸ ਕਰਵਾ ਰਹੇ ਆ। ਤਾਂ ਹੁਣ ਅੱਜ ਆਪਾਂ ਇਹ ਗੱਲ ਕਰਦੇ ਹਾਂ ਕਿ ਇਹ ਕਿਉਂ ਹੋ ਰਿਹਾ ਵਾ ਇਸ ਤਰ੍ਹਾਂ। ਜਿੰਨਾ ਕੁ ਮੈਂ ਇਹਨੂੰ ਆਬਜ਼ਰਵ ਕੀਤਾ ਨਾ ਆਪਣੇ ਇੰਨੇ ਸਾਲਾਂ ਦੇ ਵਿੱਚ, ਮੈਂ 2007 ਦੇ ਐਂਡ ਜਿਹੇ ਦੇ ਵਿੱਚ ਲਾਸਟ ਮਹੀਨਿਆਂ ਦੇ ਵਿੱਚ ਸਟਾਰਟ ਕੀਤਾ ਸੀ ਸਟਾਕ ਮਾਰਕੀਟ ਦੇ ਵਿੱਚ ਇਨਵੈਸਟ ਕਰਨਾ, ਤੇ ਉਦੋਂ ਤੋਂ ਲੈ ਕੇ ਹੁਣ ਤੱਕ ਮੈਂ ਮਿਲਿਆ ਇਹੋ ਜਿਹੇ ਲੋਕਾਂ ਨੂੰ ਜਿਨ੍ਹਾਂ ਨੇ ਇਹਦੇ 'ਚ ਮਤਲਬ ਬਹੁਤ ਲਾਸ ਕੀਤਾ, ਜਾਂ ਮਤਲਬ ਜੋ ਮੈਂ ਚੀਜ਼ਾਂ ਕਾਮਨ ਕੁਝ ਪੁਆਇੰਟ ਆਪਣੇ ਦਿਮਾਗ 'ਚ ਸੋਚੇ ਜਾਂ ਲੋਕਾਂ ਨੂੰ ਦੇਖਿਆ ਕਿ ਕੀ ਰੀਜ਼ਨ ਹੈਗਾ ਉਹਦਾ ਕਿ ਕਿਉਂ ਆਪਾਂ ਲੋਕ ਇਸ ਤੋਂ ਇੱਕਦਮ ਹੀ ਮਤਲਬ ਡਰ ਜਾਂਦੇ ਆ ਜਾਂ ਲੋਕਾਂ ਤੋਂ ਸੁਣਦੇ ਆ, ਕਿਉਂ ਸੁਣਦੇ ਆ ਜਾਂ ਆਪਾਂ ਲਾਸ ਕਿਉਂ ਕਰਵਾਉਂਦੇ ਆ। ਉਹਦੇ ਮੈਂ ਨਾ 6 ਪੁਆਇੰਟ ਬਣਾ ਕੇ ਲੈ ਕੇ ਆਇਆ ਤੁਹਾਡੇ, ਜਿਹੜੇ ਮੇਜਰ ਰੀਜ਼ਨ ਨੇ ਕਿ ਕਿਉਂ ਇਹਦੇ ਨਾਲ ਇੱਥੋਂ ਲਾਸ ਜ਼ਿਆਦਾ ਹੁੰਦਾ। ਤਾਂ ਕਹਿੰਦੇ ਨਾ ਕਿ ਜੇ ਆਪਾਂ ਕਿਸੇ ਬਿਮਾਰੀ ਦਾ ਸੋਲੂਸ਼ਨ ਲੱਭਣਾ ਵਾ ਤਾਂ ਪਹਿਲਾਂ ਬਿਮਾਰੀ ਪਤਾ ਹੋਣੀ ਚਾਹੀਦੀ। ਜਦੋਂ ਆਪਾਂ ਡਾਕਟਰ ਕੋਲ ਜਾਂਦੇ ਹਾਂ, ਕਿਸੇ ਮਰੀਜ਼ ਨੂੰ ਨਾਲ ਲੈ ਕੇ ਜਾਂਦੇ, ਤਾਂ ਉਹ ਕੀ ਕਰਦਾ ਡਾਕਟਰ ਵੀ, ਉਹਨਾਂ ਕੋਲ ਇੱਕ ਗੋਲ ਜਿਹਾ ਜਿਹੜਾ ਸਟੂਲ ਹੁੰਦਾ, ਉਹ ਪੇਸ਼ੈਂਟ ਨੂੰ ਪਹਿਲਾਂ ਆਪਣੇ ਕੋਲ ਬਿਠਾ ਲੈਂਦਾ, ਆਪਾਂ ਨੂੰ ਪਰੇ ਬਿਠਾ ਲੈਂਦੇ। ਉਹ ਪਹਿਲਾਂ ਬਿਮਾਰੀ ਸਮਝਣ ਦੀ ਟਰਾਈ ਕਰਦੇ ਪੂਰੀ ਚੰਗੀ ਤਰ੍ਹਾਂ। ਜਦੋਂ ਤੁਹਾਨੂੰ ਬਿਮਾਰੀ ਸਮਝ ਲੱਗ ਗਈ, ਜਦੋਂ ਤੁਸੀਂ ਉਹਨੂੰ ਪੂਰੀ ਚੰਗੀ ਤਰ੍ਹਾਂ ਫੜ ਲਿਆ, ਫੇਰ ਹੀ ਉਹਦਾ ਇਲਾਜ ਆਊਗਾ। ਤਾਂ ਇਸੇ ਕਰਕੇ ਜਦੋਂ ਆਪਾਂ ਸਭ ਤੋਂ ਪਹਿਲਾਂ ਸਟਾਕ ਮਾਰਕੀਟ ਦੀਆਂ ਬੁਰੀਆਂ ਚੀਜ਼ਾਂ ਸਮਝ ਕੇ ਆਵਾਂਗੇ ਨਾ, ਤਾਂ ਫਿਰ ਉਹ ਸਾਰੀ ਚੀਜ਼ ਕਲੀਅਰ ਹੋਊਗੀ। ਆਪਾਂ ਆਉਂਦੇ ਕਿਵੇਂ ਆ, ਆਪਾਂ ਸਟਾਕ ਮਾਰਕੀਟ ਦੇ ਵਿੱਚ ਕੁਇਕਲੀ ਪੈਸਾ ਬਣਾਉਣਾ, ਮਤਲਬ ਆਪਣੇ ਬਹੁਤ ਹੀ ਜਿਹੜੇ ਉਹ ਹੁੰਦੇ ਆ ਕਿ ਡ੍ਰੀਮਸ ਹੁੰਦੇ ਆ ਬਹੁਤ ਵੱਡੇ, ਪਰ ਇੱਥੇ ਆ ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਮੈਂ ਤੁਹਾਡੇ ਨਾਲ ਡਿਸਕਸ ਕੀਤੀਆਂ ਨੇ, ਇਹ ਸਾਰੀਆਂ ਤੁਹਾਨੂੰ ਸਿੱਧੀਆਂ ਟੱਕਰਦੀਆਂ ਪਹਿਲਾਂ ਆਉਂਦੇ ਸਾਰ ਹੀ, ਤੇ ਬੰਦਾ ਬੌਂਦਲ ਜਾਂਦਾ ਹੈ। ਉਹ ਬੰਦਾ ਐਸਾ ਬੌਂਦਲਦਾ, ਉਹ ਦੁਬਾਰਾ ਮੂੰਹ ਨਹੀਂ ਕਰਦਾ ਸ਼ੇਅਰ ਮਾਰਕੀਟ। ਇਸੇ ਕਰਕੇ ਜੇ ਆਪਾਂ ਪਹਿਲਾਂ ਹੀ ਵੈਲ ਪ੍ਰੀਪੇਅਰਡ ਹੋ ਕੇ ਆਈਏ, ਆਪਾਂ ਨੂੰ ਇਹਦੀਆਂ ਇਹ ਸਾਰੀਆਂ ਮਾੜੀਆਂ ਚੀਜ਼ਾਂ ਦਾ ਪਤਾ ਹੋਵੇ, ਆਪਾਂ ਉਹਨਾਂ ਦੇ ਲਈ ਆਪਣੇ ਕੋਲ ਇੱਕ ਪਲਾਨ ਹੋਵੇ। ਜਿਵੇਂ ਮੈਂ ਪਹਿਲੇ ਪੁਆਇੰਟ ਤੋਂ ਲੈ ਕੇ ਛੇਵੇਂ ਪੁਆਇੰਟ ਤੱਕ ਬੋਲਿਆ, ਜੇ ਆਪਣੇ ਕੋਲ ਇਹਨਾਂ ਸਾਰਿਆਂ ਦੇ ਪੁਆਇੰਟ ਹੈਗੇ ਆ, ਉਹਦੇ ਕੋਲੇ ਵੈਪਨ ਨੇ ਆਪਾਂ ਨੂੰ ਹਰਾਉਣ ਲਈ। ਜੇ ਆਪਣੇ ਕੋਲੇ ਆਪਾਂ ਉਹਨਾਂ ਸਾਰੇ ਵੈਪਨਸ ਬਾਰੇ ਜਾਣਦੇ ਹਾਂ ਤੇ ਆਪਣੇ ਕੋਲੇ ਉਹਨਾਂ ਨਾਲ ਡੀਲ ਕਰਨ ਦੇ ਲਈ ਕੋਈ ਸੋਲੂਸ਼ਨ ਹੈਗਾ, ਤਾਂ ਫਿਰ ਆਪਾਂ ਜਿੱਤ ਜਾਵਾਂਗੇ। ਪਹਿਲਾ ਪੁਆਇੰਟ ਆਪਣਾ ਇਹ ਹੈਗਾ ਕਿ ਜਦੋਂ ਵੀ ਉਸ ਤੋਂ ਪਹਿਲੇ ਪੁਆਇੰਟ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਕੁਐਸਚਨ ਕਰਨਾ ਚਾਹੁੰਦਾ। ਜਦੋਂ ਵੀ ਘਰੇ ਕੋਈ ਬਿਮਾਰ ਹੁੰਦਾ ਤਾਂ ਆਪਾਂ ਕਿੱਥੇ ਜਾਂਦੇ? ਆਪਾਂ ਡਾਕਟਰ ਕੋਲ ਜਾਂਦੇ। ਜਦੋਂ ਵੀ ਆਪਾਂ ਬੱਚੇ ਨੂੰ ਪੜ੍ਹਾਉਣਾ ਹੁੰਦਾ ਆਪਾਂ ਕਿੱਥੇ ਜਾਂਦੇ ਹਾਂ? ਆਪਾਂ ਟੀਚਰ ਕੋਲ ਜਾਂਦੇ। ਜਦੋਂ ਆਪਾਂ ਗੱਡੀ ਦੀ ਸਰਵਿਸ ਕਰਵਾਉਣੀ ਆ ਤਾਂ ਆਪਾਂ ਕਿੱਥੇ ਜਾਂਦੇ ਹਾਂ? ਆਪਾਂ ਸਰਵਿਸ ਸਟੇਸ਼ਨ 'ਚ। ਠੀਕ ਹੋ ਗਿਆ ਨਾ? ਆਪਾਂ ਨੂੰ ਐਗਜ਼ੈਕਟਲੀ ਪਤਾ ਕਿ ਕਿਹਦੇ ਕੋਲੇ ਜਾਣਾ। ਉਹ ਕਿਉਂ ਪਤਾ? ਕਿਉਂਕਿ ਹਰੇਕ ਬੰਦੇ ਦਾ ਕੋਈ ਇੱਕ ਕੰਮ ਹੈਗਾ, ਉਹ ਉਹੀ ਕੰਮ ਕਰਦਾ। ਹੁਣ ਆਪਾਂ ਡਾਕਟਰ ਕੋਲ ਕਿਉਂ ਗਏ ਤੇ ਆਪਾਂ ਟੀਚਰ ਕੋਲ ਕਿਉਂ ਗਏ? ਤੇ ਇਸ ਕਰਕੇ ਗਏ ਕਿਉਂਕਿ ਜਿਹੜੇ ਫੀਲਡ ਦੇ ਵਿੱਚ ਉਹ ਕੰਮ ਕਰ ਰਹੇ ਆ, ਉਹਨਾਂ ਨੇ ਉਸ ਫੀਲਡ ਦੇ ਵਿੱਚ ਜਾਂ ਤਾਂ ਉਹਨਾਂ ਨੇ ਬਹੁਤ ਜ਼ਿਆਦਾ ਪੜ੍ਹਾਈ ਕੀਤੀ ਹੋਈ ਹੈ, ਬਹੁਤ ਜ਼ਿਆਦਾ ਸਾਲ ਉੱਥੇ ਲਾਏ ਆ, ਠੀਕ ਹੋ ਗਿਆ। ਉਹਨਾਂ ਨੇ ਉਹਨਾਂ ਦੀਆਂ ਕਿਤਾਬਾਂ ਪੜ੍ਹੀਆਂ, ਉਹਦੀ ਨੌਲੇਜ ਗੇਨ ਕੀਤੀ, ਉਹਨਾਂ ਦਾ ਤਜਰਬਾ ਉਹਦੇ 'ਚ ਬਹੁਤ ਆ। ਉਹ ਮਤਲਬ ਡੇਲੀ ਉਹ ਇਹਨਾਂ ਚੀਜ਼ਾਂ ਦੇ ਨਾਲ ਡੀਲ ਕਰਦੇ ਆ, ਉਹਨਾਂ ਨੂੰ ਪਤਾ ਇਹ ਚੀਜ਼ ਕਿਵੇਂ ਕਰ, ਠੀਕ ਹੋ ਗਿਆ। ਬਟ ਹੁਣ ਤੁਸੀਂ ਇਹੀ ਚੀਜ਼ ਸਟਾਕ ਮਾਰਕੀਟ ਦੇ ਉੱਪਰ ਅਪਲਾਈ ਕਰਕੇ ਦੇਖ ਕਿ ਕੀ ਆਪਾਂ ਉੱਥੇ ਆ ਚੀਜ਼ ਕਰਦੇ ਹਾਂ। ਜਦੋਂ ਆਪਾਂ ਸਟਾਕ ਮਾਰਕੀਟ ਦੇ ਵਿੱਚ ਇਨਵੈਸਟ ਕਰਨਾ ਤਾਂ ਕੀ ਆਪਾਂ ਉਹਦੇ ਲਈ ਪ੍ਰਿਪੇਅਰ ਹੁੰਨੇ ਆ? ਕਿ ਉਹਦੇ ਕੋਈ ਵੀ ਸਟੱਡੀ ਹੈ ਆਪਣੇ ਕੋਲੇ? ਆਪਾਂ ਕੁਝ ਵੀ ਥੋੜਾ ਬਹੁਤ ਵੀ ਪੜ੍ਹਿਆ ਹੁੰਦਾ? ਉਹ ਇੱਕ ਬਿਲਕੁਲ ਹੀ ਇੱਕ ਜਿਹਨੂੰ ਆਪਾਂ ਕਹਿੰਦੇ ਨੇ ਅਨਚਾਰਟਡ ਟੈਰੀਟਰੀ ਆ, ਬਿਲਕੁਲ ਇੱਕ ਇਹੋ ਜਿਹੀ ਦੁਨੀਆ ਵਾ ਜਿਹਦੇ ਬਾਰੇ ਆਪਾਂ ਨੂੰ ਕੁਝ ਵੀ ਨਹੀਂ ਪਤਾ ਸੀਗਾ ਤੇ ਆਪਾਂ ਉੱਥੇ ਸਿੱਧਾ ਹੀ ਇੱਕਦਮ ਜੰਪ ਕਰ ਲੈਣਾ। ਪਹਿਲਾ ਪੁਆਇੰਟ ਜਿਹੜਾ ਮੈਂ ਤੁਹਾਡੇ ਨਾਲ ਡਿਸਕਸ ਹੁਣੇ ਕੀਤਾ, ਉਹ ਇਹ ਹੈਗਾ, ਜੋ ਮੈਂ ਮਤਲਬ ਨੋਟ ਕੀਤਾ ਇੰਨੇ ਸਾਲਾਂ ਦੇ ਵਿੱਚ ਕਿ ਨਾ ਤੁਸੀਂ ਵੀ ਦੇਖੋ, ਤੁਹਾਡਾ ਵੀ ਜੋ ਵੀ ਮੇਰੇ ਦੋਸਤ ਸੁਣ ਰਹੇ ਹੋਣਗੇ, ਮੇਰੇ ਤੋਂ ਛੋਟੇ ਵੱਡੇ, ਤੁਹਾਡਾ ਵੀ ਕੋਈ ਨਾ ਕੋਈ ਪਾਰਟਿਕੂਲਰ ਕੋਈ ਫੀਲਡ ਹੋਊਗਾ, ਬਟ ਤੁਹਾਨੂੰ ਉਹਦੀ ਨੌਲੇਜ ਹੋਊਗੀ। ਉਹ ਦੋ ਹੀ ਤਰ੍ਹਾਂ ਨਾਲ ਹੋਈ ਆ, ਜਾਂ ਤਾਂ ਤੁਸੀਂ ਉਹਦੇ ਬਾਰੇ ਤੁਹਾਡੇ ਵਿੱਚੋਂ ਕੋਈ ਹੋਣਗੇ ਜੋ ਜੌਬ ਕਰ ਰਹੇ ਆ, ਤਾਂ ਤੁਸੀਂ ਉਹਦੀ ਕੋਈ ਪੜ੍ਹਾਈ ਪੜ੍ਹੀ ਆ ਸਕੂਲ ਦੇ ਵਿੱਚ, ਕਾਲਜਸ ਤੇ ਤੁਸੀਂ ਇਹਦੀਆਂ ਕਿਤਾਬਾਂ ਪੜ੍ਹੀਆਂ ਹੋਈਆਂ, ਜਾਂ ਫਿਰ ਜੇ ਤੁਸੀਂ ਕੋਈ ਹੋਰ ਕੰਮ ਕਰ ਰਹੇ ਹੋ ਤਾਂ ਤੁਹਾਨੂੰ ਉਹਦੀ ਨੌਲੇਜ ਹੈਗੀ, ਠੀਕ ਹੋ ਗਿਆ। ਬਟ ਸ਼ੇਅਰ ਮਾਰਕੀਟ ਦੇ ਵਿੱਚ ਇਸ ਤਰ੍ਹਾਂ ਤਾਂ ਇਹ ਪਹਿਲਾ ਆਪਣਾ ਪੁਆਇੰਟ ਆ। ਦੂਸਰਾ ਪੁਆਇੰਟ ਹੈਗਾ ਜਿਹਨੂੰ ਮੈਂ ਕਹਿੰਦਾ ਹੁੰਦਾ ਰੂਲ ਆਫ ਰਿਸਪੈਕਟ। ਹੁਣ ਰੂਲ ਆਫ ਰਿਸਪੈਕਟ ਕੀ ਆ? ਮਤਲਬ ਜਦੋਂ ਆਪਾਂ ਕਿਸੇ ਚੀਜ਼ ਨੂੰ ਰਿਸਪੈਕਟ ਨਹੀਂ ਦਿੱਤੀ ਨਾ, ਚਾਹੇ ਕਿਸੇ ਇਨਸਾਨ ਨੂੰ, ਕਿਸੇ ਇੰਸਟੀਚਿਊਟ ਨੂੰ, ਕਿਸੇ ਨੂੰ ਵੀ, ਕੋਈ ਵੀ ਚੀਜ਼ ਆ, ਜਦੋਂ ਆਪਾਂ ਉਹਨੂੰ ਰਿਸਪੈਕਟ ਨਹੀਂ ਦੇਵਾਂਗੇ, ਉਹ ਚੀਜ਼ ਵਾਪਸ ਆਪਾਂ ਨੂੰ ਕਦੇ ਰਿਸਪੈਕਟ। ਤੁਸੀਂ ਦੇਖੋ ਹੁਣ ਕੋਈ ਬੰਦਾ, ਕੋਈ ਮੁੰਡਾ ਜਿਮ ਜਾ ਰਿਹਾ, ਉੱਥੇ ਮਿਹਨਤ ਕਰ ਰਿਹਾ, ਪ੍ਰੋਪਰ ਐਕਸਰਸਾਈਜ਼ ਕਰ ਰਿਹਾ, ਡਾਈਟ ਪੂਰੀ ਲੈ ਰਿਹਾ, ਤਾਂ ਉਹਦੀ ਬਾਡੀ ਬਣੂਗੀ ਹੀ ਬਣੂਗੀ, ਉਹਦੀ ਹੈਲਥ ਵਧੀਆ ਹੋਊਗੀ, ਉਹਦੀ ਫਿਟਨੈਸ ਹੋਊਗੀ ਹੀ ਹੋਊਗੀ, ਠੀਕ ਹੋ ਗਿਆ, ਕਿਉਂਕਿ ਉਹ ਉਹਨੂੰ ਰਿਸਪੈਕਟ ਦੇ ਰਿਹਾ। ਉਹ ਆਪਣੇ ਦਿਨ ਦੇ ਬਹੁਤ ਸਾਰੇ ਘੰਟੇ ਆਪਣੀ ਬਾਡੀ ਬਿਲਡਿੰਗ ਦੇ ਵਿੱਚ ਲਾ ਰਿਹਾ, ਉਹਨੇ ਆਪਣੇ ਆਪ ਨੂੰ ਇੱਕ ਡਿਸਪਲਿਨ 'ਚ ਰੱਖਿਆ ਹੋਇਆ, ਉਹਨੇ ਆਪਣੇ ਆਪ ਨੂੰ ਇੱਕ ਕੰਟਰੋਲ 'ਚ ਰੱਖਿਆ ਹੋਇਆ, ਠੀਕ ਹੋ ਗਿਆ, ਕਿਉਂਕਿ ਜਿਹੜਾ ਉਹਦਾ ਟਾਰਗੇਟ ਆ, ਉਹਦਾ ਟਾਰਗੇਟ ਹੈਗਾ ਆਪਣੀ ਫਿਟਨੈਸ ਦਾ। ਉਹ ਉਹਨੂੰ ਪੂਰੀ ਰਿਸਪੈਕਟ ਦੇ ਰਿਹਾ, ਉਹਦੀ ਕਦਰ ਕਰ ਰਿਹਾ। ਉਹ ਜਦੋਂ ਵੀ ਜਿਮ ਜਾ ਰਿਹਾ ਤਾਂ ਪਹਿਲਾਂ ਉੱਥੇ ਮੱਥਾ ਵੀ ਟੇਕਦਾ ਵਾ, ਠੀਕ ਹੋ ਗਿਆ ਨਾ। ਉਹ ਇੱਕ ਤਰ੍ਹਾਂ ਨਾਲ ਹੁੰਦਾ ਕਿ ਰਿਸਪੈਕਟ ਦੇਣੀ, ਉਸ ਚੀਜ਼ ਨੂੰ ਆਪਣੇ ਤੋਂ ਵੱਡਾ ਮੰਨਣਾ, ਆਪਣੇ ਟਾਰਗੇਟ ਨੂੰ ਆਪਣੇ ਤੋਂ ਵੱਡਾ, ਤੇ ਉਹਨੂੰ ਕਹਿਣਾ ਕਿ ਹਾਂ ਕਿ ਇਹ ਚੀਜ਼ ਮੇਰੇ ਤੋਂ ਵੱਡੀ ਆ, ਮੈਂ ਇਹਦੇ ਕੋਲੇ ਆਇਆ ਵਾਂ ਤੇ ਮੈਂ ਇੱਥੋਂ ਕੁਝ ਗੇਨ ਕਰਕੇ ਜਾਊਂ। ਬਟ ਆਪਾਂ ਸਟਾਕ ਮਾਰਕੀਟ 'ਚ ਕਦੇ ਨਹੀਂ। ਸਟਾਕ ਮਾਰਕੀਟ ਦੇ ਵਿੱਚ ਜਦੋਂ ਆਪਾਂ ਆਉਂਦੇ ਹੀ ਇਸ ਚੀਜ਼ ਨਾਲ ਆ, ਮੈਨੂੰ ਬਹੁਤ ਸਾਰੇ ਲੋਕ ਮਿਲਦੇ ਜਿਹੜੇ ਮੈਨੂੰ ਕਹਿੰਦੇ ਕਿ ਇਹਦੇ 'ਚ ਕਿੰਨੇ ਟਾਈਮ 'ਚ ਪੈਸਾ ਡਬਲ ਹੋ ਜਾਊ, ਇਹਦੇ 'ਚ ਕਿੰਨੇ ਟਾਈਮ ਦੇ ਵਿੱਚ ਐਂ ਹੋ ਜਾਊਗਾ। ਮਤਲਬ ਜਦੋਂ ਆਪਾਂ ਉਹਨੂੰ ਰਿਸਪੈਕਟ ਨਹੀਂ ਦਿੱਤੀ ਤਾਂ ਉਹ ਚੀਜ਼ ਆਪਾਂ ਨੂੰ ਰਿਸਪੈਕਟ ਨਹੀਂ ਦਊਗੀ। ਆਪਣੇ ਲਈ ਤਾਂ ਉਹ ਇੱਕ ਮਨੀ ਮੇਕਿੰਗ ਮਸ਼ੀਨ ਆ, ਆਪਾਂ ਉਹਨੂੰ ਇਸ ਤਰ੍ਹਾਂ ਟਰੀਟ ਕਰਦੇ ਆ ਕਿ ਬਸ ਇਹ ਇੱਕ ਮਨੀ ਮੇਕਿੰਗ ਮਸ਼ੀਨ ਆ, ਮੈਂ ਕਿਸੇ ਤੋਂ ਸੁਣ ਲਿਆ, ਮੈਂ ਇਹਦੇ 'ਚ ਪੈਸੇ ਲਾਤੇ, ਉਹ ਮੈਨੂੰ ਕੁਝ ਮਹੀਨਿਆਂ ਦੇ ਵਿੱਚ ਪੈਸੇ ਡਬਲ ਕਰਕੇ ਦੇ ਦੂ। ਇਸ ਤਰ੍ਹਾਂ ਕਦੇ ਨਹੀਂ। ਮੈਂ ਤੁਹਾਨੂੰ ਉਹਦੀ ਨਾ ਐਗਜ਼ਾਮਪਲ ਦਿੰਦਾ। ਮੈਨੂੰ ਬਹੁਤ ਸਾਰੇ ਲੋਕ ਮਿਲਦੇ ਆ, ਕੋਈ ਜਿਵੇਂ ਕੋਈ ਘਰੇ ਵੀ ਆ ਜਾਂਦਾ ਕੋਈ ਜਾਂ ਕਿਤੇ ਵੀ, ਉਹ ਮੈਨੂੰ ਪੁੱਛ ਲੈਂਦੇ ਆ। ਹੁਣ ਤਾਂ ਨਹੀਂ, ਹੁਣ ਥੋੜਾ ਚੇਂਜ ਹੋ ਗਿਆ ਸਿਸਟਮ, ਕੋਈ ਬਹੁਤਾ ਮੈਂ ਵੀ ਦੱਸਦਾ ਨਹੀਂ ਕਿਸੇ ਨੂੰ। ਤੇ ਪਹਿਲਾਂ ਦੀਆਂ ਗੱਲਾਂ ਜਦੋਂ ਲੋਕ ਪੁੱਛ ਲੈਂਦੇ ਸੀ ਕਿ ਹਾਂ ਕੀ ਕਰਦਾ, ਤਾਂ ਜਦੋਂ ਵੀ ਮੈਂ ਉਹਨਾਂ ਨੂੰ ਕਹਿਣਾ ਕਿ ਮੈਂ ਸਟਾਕ ਮਾਰਕੀਟ 'ਚ ਇਨਵੈਸਟ ਕਰਦਾ, ਤਾਂ ਉਹਨਾਂ ਦੀ ਜੋ ਟੋਨ ਸੀ ਜਾਂ ਹੋਰ ਨਾ, ਉਹ ਬਹੁਤ ਹੀ ਇੱਕ ਟੋਟਲੀ ਬਹੁਤ ਹੀ ਨਹੀਂ, ਟੋਟਲੀ ਹੀ ਡਿਸਰਿਸਪੈਕਟ ਵਾਲੀ ਹੋ ਜਾਂਦੀ ਕਿ ਅੱਛਾ ਇਹ ਤਾਂ ਜੂਆ ਵਾ, ਇਹਦੇ 'ਚ ਪੈਸੇ ਵੀ ਵੇਸਟ ਕਰੀ ਜਾਂਦਾ, ਇਹ ਮਤਲਬ ਇਸ ਤਰ੍ਹਾਂ ਦੇ ਬਹੁਤ ਬੁਰੀ ਤਰ੍ਹਾਂ ਨਾਲ ਨੈਗੇਟਿਵ ਕਮੈਂਟ। ਬਟ ਇੰਟਰਸਟਿੰਗਲੀ ਉਹ ਨੈਗੇਟਿਵ ਕਮੈਂਟ ਕਿਹੜੇ ਲੋਕਾਂ ਦੇ ਆਉਂਦੇ ਸੀ? ਉਹਨਾਂ ਨੇ ਖੁਦ ਵੀ ਉਹਦੇ 'ਚ ਇਨਵੈਸਟ ਕੀਤਾ, ਉਹ ਆਪਣੇ ਐਕਸਪੀਰੀਅੰਸ ਤੋਂ ਦੱਸ ਰਹੇ ਸੀ। ਉਹਨਾਂ ਨੇ ਮੈਨੂੰ ਕਹਿਣਾ ਕਿ ਇਹਦੇ 'ਚ ਤਾਂ ਅਸੀਂ ਵੀ ਪੈਸੇ ਲਾਏ ਸੀ, ਸਾਡੇ ਪੈਸੇ ਡੁੱਬ ਗਏ, ਫਾਈਨ। ਤਾਂ ਮੈਂ ਉਹਨਾਂ ਨੂੰ ਬਹੁਤ ਵਾਰ ਪੁੱਛਿਆ ਕਿ ਤੁਸੀਂ ਕਿਹੜੀ ਕੰਪਨੀ 'ਚ ਲਾਏ ਸੀ? ਹੁਣ ਇੱਥੇ ਹੈਗਾ ਕਿ ਬਹੁਤ ਹੀ ਇੰਟਰਸਟਿੰਗ, ਉਹਨਾਂ ਨੂੰ ਉਹ ਕੰਪਨੀ ਹੀ ਨਹੀਂ ਪਤਾ ਸੀ ਜਿਹਦੇ ਵਿੱਚ ਉਹਨਾਂ ਨੇ ਪੈਸੇ ਇਨਵੈਸਟ ਕੀਤੇ ਸੀ। ਮੈਂ ਬਹੁਤ ਸਾਰੇ ਲੋਕਾਂ ਨੂੰ ਪੁੱਛਿਆ ਕਿ ਤੁਸੀਂ ਕਿਹੜੀ ਇਹੋ ਜਿਹੀ ਕੰਪਨੀ ਦੇ ਵਿੱਚ ਪੈਸੇ ਲਾਏ ਸੀ ਤੇ ਤੁਹਾਡੇ ਪੈਸੇ ਡੁੱਬ ਗਏ? ਤਾਂ ਉਹ ਕਹਿੰਦੇ ਸਾਨੂੰ ਨਹੀਂ ਪਤਾ, ਅਸੀਂ ਫਲਾਣੇ ਤੋਂ ਪੁੱਛ ਕੇ ਲਾਤੇ, ਮੈਂ ਫਲਾਣੇ ਤੋਂ ਪੁੱਛ ਕੇ ਲਾਤੇ, ਮੈਂ ਆਪਣੇ ਕਜ਼ਨ ਨੂੰ ਪੁੱਛਿਆ, ਮੈਂ ਆਪਣੇ ਦੋਸਤ ਨੂੰ ਪੁੱਛਿਆ, ਉਹਨੇ ਮੇਰੇ ਪੈਸੇ ਲਾਏ ਸੀ। ਤਾਂ ਇਹਨੂੰ ਕਹਿੰਦੇ ਆ ਟੋਟਲ ਡਿਸਰਿਸਪੈਕਟ। ਜਦੋਂ ਆਪਾਂ ਉਸ ਚੀਜ਼ ਨੂੰ ਟੋਟਲ ਡਿਸਰਿਸਪੈਕਟ ਦਿੱਤੀ, ਆਪਾਂ ਉਹਦੇ ਬਾਰੇ ਕੁਝ ਜਾਣਿਆ ਹੀ ਨਹੀਂ, ਕੋਈ ਨੌਲੇਜ ਹੀ ਨਹੀਂ ਲਈ, ਤਾਂ ਫਿਰ ਉਹ ਚੀਜ਼ ਤੁਹਾਨੂੰ ਕਦੇ ਵੀ ਰਿਸਪੈਕਟ ਨਹੀਂ ਦਊ, ਕਦੇ ਵੀ। ਠੀਕ ਹੋ ਗਿਆ। ਤਾਂ ਇਹ ਹੈਗਾ ਮੇਰਾ ਦੂਸਰਾ ਪੁਆਇੰਟ। ਮਤਲਬ ਨੀਅਰਲੀ ਆਪਾਂ 20 ਕੁ ਸਾਲ ਦੇ ਨੇੜੇ ਤੇੜੇ ਇੱਕ ਜੌਬ ਲੈਣ ਦੇ ਲਈ ਆਪਾਂ ਸਪੈਂਡ ਕਰਦੇ, ਠੀਕ ਹੋ ਗਿਆ। ਬਟ ਜਿਹੜੀ ਦੁਨੀਆ ਦੀ ਚੀਜ਼ ਸਭ ਤੋਂ ਜ਼ਿਆਦਾ ਰਿਟਰਨ ਦਿੰਦੀ ਆ ਆਫੀਸ਼ੀਅਲੀ ਐਕੂਰੇਟ ਫਿਗਰ, ਠੀਕ ਹੈ ਨਾ, ਐ ਨਹੀਂ ਕਿ ਕਹੀ ਸੁਣੀਆਂ ਗੱਲਾਂ, ਤੁਸੀਂ ਕਿਤੇ ਵੀ ਕਿਸੇ ਵੀ ਸਾਲਾਂ ਦਾ ਡਾਟਾ ਕਿਸੇ ਵੀ ਮਤਲਬ ਮਾਰਕੀਟ ਦਾ ਚੱਕ ਕੇ ਦੇਖ ਲਿਓ, ਉਹਦੀ ਰਿਟਰਨ ਬਾਕੀ ਕਿਸੇ ਵੀ ਚੀਜ਼ ਤੋਂ ਬਹੁਤ ਜ਼ਿਆਦਾ ਹੋਊਗੀ। ਹਾਂ, ਮਤਲਬ ਜੇ ਕੋਈ ਰਿਸੈਸ਼ਨ ਚੱਲ ਰਿਹਾ, that's a different thing, but ਉਹ ਵੀ ਜਦੋਂ ਰਿਸੈਸ਼ਨ ਖਤਮ ਹੁੰਦਾ ਤਾਂ ਫਿਰ ਉਹ ਰਿਟਰਨ ਉਨੀ ਹੀ ਇਨਕਰੀਜ਼ ਕਰ ਦਿੰਦੇ ਆ, ਕਿਉਂਕਿ ਉਹਨੇ ਵਾਪਸ ਜਾਣਾ ਵਾ ਆਪਣੇ ਲੈਵਲ ਤੇ। ਤਾਂ ਜਿਹੜੀ ਚੀਜ਼ ਦੁਨੀਆ ਦੇ ਵਿੱਚ ਇਹ ਵਾਲੀ ਆ ਜਿਹੜੀ ਸਭ ਤੋਂ ਜ਼ਿਆਦਾ ਰਿਟਰਨ ਦੇ ਰਹੀ ਆ, ਤਾਂ ਆਪਾਂ ਉਹਦੇ ਲਈ ਆਪਣੇ ਆਪ ਨੂੰ ਪ੍ਰਿਪੇਅਰ ਹੀ ਨਹੀਂ ਕਰਦੇ, ਆਪਾਂ ਆਪਣੇ ਆਪ ਨੂੰ ਉਹਦੇ ਲਈ ਤਿਆਰ ਹੀ ਨਹੀਂ ਕਰਦੇ। ਆਪਾਂ ਇੱਕਦਮ ਹੀ ਕੋਈ ਪੈਸਾ ਆਉਂਦਾ, ਆਪਾਂ ਉਹਨੂੰ ਸਿੱਟ ਦਿੰਦੇ ਹਾਂ, ਕਿਸੇ ਦੀ ਗੱਲ ਸੁਣ ਲੈਂਦੇ ਹਾਂ ਆਪਾਂ ਕਿ ਉੱਥੇ ਲਾ ਦੇ, ਉੱਥੇ ਲਾ ਦੇ, ਆਪਾਂ ਸਿੰਪਲ ਚੱਕ ਕੇ ਉਹ ਪੈਸਾ ਆਪਣਾ ਉੱਥੇ ਇਨਵੈਸਟ ਕਰ ਦਿੰਦੇ। ਠੀਕ। ਹੁਣ ਆ ਗਿਆ ਤੀਸਰਾ ਪੁਆਇੰਟ ਕਿ ਕਿਉਂ ਲੋਕ ਇਹਦੇ 'ਚ ਪੈਨਿਕ ਕਰਦੇ ਆ, ਕਿਉਂ ਲੋਕ ਸਟਾਕ ਮਾਰਕੀਟ ਤੋਂ ਡਰਦੇ ਆ। ਹੁਣ ਉਹਦਾ ਇੱਕ ਬਹੁਤ ਵੱਡਾ ਰੀਜ਼ਨ ਇਹ ਆ ਕਿ ਦੇਖੋ, ਹੁਣ ਤੁਸੀਂ ਕੋਈ ਪਲਾਟ ਲੈ ਲਿਆ ਜਾਂ ਤੁਸੀਂ ਕੋਈ ਜ਼ਮੀਨ ਲੈ ਲਈ, ਬਹੁਤ ਵਾਰ ਐਵੇਂ ਹੁੰਦਾ, ਤੁਸੀਂ ਵੀ ਸੁਣਿਆ ਹੋਊਗਾ ਕਿ ਹਾਂਜੀ ਉਹ ਉਦੋਂ ਮਹਿੰਗੀ ਲੈ ਲਈ, ਉਦੋਂ ਰੇਟ ਚੜ੍ਹੇ ਹੋਏ ਸੀਗੇ, ਹੁਣ ਰੇਟ ਉਹ ਨਹੀਂ ਹੈਗਾ। ਤੇ ਜਾਂ ਤੁਸੀਂ ਇਹ ਵੀ ਬਹੁਤ ਵਾਰ ਸੁਣਿਆ ਹੋਊਗਾ ਕਿ ਹੁਣ ਲੋੜ ਸੀ ਪੈਸਿਆਂ ਦੀ, ਅਸੀਂ <clears throat> property dealer ਨੂੰ ਮਿਲੇ, ਪਰ ਉਹ ਕਹਿੰਦਾ ਜੀ ਹਾਲੇ ਰੁਕ ਜਾਓ, ਹਾਲੇ ਕੋਈ ਰੇਟ ਹੀ ਨਹੀਂ ਹੈਗਾ। ਤੁਸੀਂ ਉੱਥੇ ਵੀ ਗੱਲ ਸੇਮ ਹੋਈ ਆ, ਜਿਹੜੇ ਰੇਟ ਦੇ ਉੱਪਰ ਆਪਾਂ ਪ੍ਰਾਪਰਟੀ ਲਈ ਸੀ ਉਹਨਾਂ ਨੇ ਬੋਲਿਆ ਕਿ ਉਹ ਰੇਟ ਨਹੀਂ, ਉਹਦਾ ਮਤਲਬ ਉਸ ਤੋਂ ਡਾਊਨ ਆ, ਬਟ ਆਪਾਂ ਪੈਨਿਕ ਨਹੀਂ ਕੀਤੀ। ਆਪਾਂ ਪੈਨਿਕ ਕਿਉਂ ਨਹੀਂ ਕੀਤੀ? ਸਾਲ ਛਮਾਹੀ ਆਪਾਂ ਗਏ ਆ, ਉਹਨਾਂ ਨੇ ਬੋਲਤਾ, ਆਪਾਂ ਚੁੱਪ ਕਰਕੇ ਬੈਠ ਗਏ। ਬਟ ਹੁਣ ਸਟਾਕ ਮਾਰਕੀਟ ਦੀ ਇੱਕ ਬਹੁਤ ਵੱਡੀ ਇੱਥੇ ਉਹਨੂੰ ਨੈਗੇਟਿਵ ਕਹਿ ਲਓ, ਪੋਜ਼ਿਟਿਵ ਕਹਿ ਲਓ, ਜਿਹਨੇ ਨੈਗੇਟਿਵ ਲੈਣਾ ਉਹ ਨੈਗੇਟਿਵ ਲੈ ਲੈਂਦੇ, ਜਿਹਨਾਂ ਨੇ ਪੋਜ਼ਿਟਿਵ ਲੈਣਾ ਉਹ ਪੋਜ਼ਿਟਿਵ ਲੈ ਲੈਂਦੇ ਆ। ਉਹਦੀ ਇੱਕ ਡਿਫਰੈਂਟ ਚੀਜ਼ ਆ ਬਾਕੀ <clears throat> ਸਾਰੇ ਐਸੈਟਸ ਤੋਂ ਕਿ ਉੱਥੇ ਪ੍ਰਾਈਸ ਜਿਹੜੇ ਆ <clears throat> ਉਹ ਹਰ ਸੈਕਿੰਡ ਫਲਕਚੁਏਟ ਕਰੀ ਜਾਣ, <clears throat> ਹਰ ਇੱਕ ਸੈਕਿੰਡ। ਤੇ <clears throat> ਜਿਹੜੀ ਮੂਵਮੈਂਟ ਦੇ ਉੱਪਰ ਤੁਸੀਂ ਆਪਣੀ ਇਨਵੈਸਟਮੈਂਟ ਕੀਤੀ ਆ ਸ਼ੇਅਰ ਮਾਰਕੀਟ ਦੇ ਵਿੱਚ, ਉਸੇ ਹੀ ਮੂਵਮੈਂਟ ਤੋਂ ਤੁਸੀਂ ਉਹਦਾ ਪ੍ਰਾਈਸ ਦੇਖਣਾ ਸਟਾਰਟ ਕਰ। ਜਦੋਂ ਆਪਾਂ ਰਜਿਸਟਰੀ ਕਰਾ ਕੇ ਆਉਂਦੇ ਹਾਂ, ਉਸ ਤੋਂ ਬਾਅਦ ਆਪਾਂ ਬੈਠ ਜਾਂਦੇ ਹਾਂ, ਗੱਲ ਖਤਮ ਹੋ ਜਾਂਦੀ ਹੈ। ਆਪਣੇ ਦਿਮਾਗ ਵਿੱਚ ਹੁੰਦਾ ਕਿ ਹਾਂ ਠੀਕ ਆ, ਇਹ ਹੁਣ ਲਈ ਆ, ਹੁਣ ਇਹ ਤਾਂ ਕੀ ਕਰਨਾ ਵਾ। ਬਟ ਆਪਾਂ ਸਟਾਕ ਮਾਰਕੀਟ ਨੂੰ ਵਿਚਾਰੀ ਨੂੰ ਇੰਨਾ ਟਾਈਮ ਕਦੇ ਨਹੀਂ ਦਿੰਦੇ। ਆਪਾਂ ਸਟਾਕ ਮਾਰਕੀਟ ਦੇ ਵਿੱਚ ਪੈਸੇ ਲਾਏ, ਆਪਾਂ ਇਮੀਡੀਏਟਲੀ ਦੇਖਣ ਲੱਗ ਜਾਂਦੇ ਹਾਂ, ਅੱਛਾ 100 ਤੇ ਲਿਆ ਸੀਗਾ, ਇਹ ਤਾਂ 99 ਤੇ ਆ ਗਿਆ, ਇਹ ਤਾਂ 97 ਤੇ ਆ ਗਿਆ, ਇਹ ਤਾਂ 90 ਤੇ ਆ ਗਿਆ, ਉਹਨੂੰ ਆਪਣਾ ਕੰਮ ਕਰੀ ਜਾਣ ਦਿਓ। ਤਾਂ ਤੀਸਰਾ ਸਭ ਤੋਂ ਵੱਡਾ ਇਹਦਾ ਨੈਗੇਟਿਵ ਪੁਆਇੰਟ ਇਹ ਹੈਗਾ ਕਿ ਜਿਹੜੇ ਉਹਦੇ ਹਰ ਸੈਕਿੰਡ ਹੀ ਉਹ ਪ੍ਰਾਈਸ ਬਦਲਦੇ ਰਹਿਣੇ ਆ ਨਾ, ਉਹ ਲੋਕਾਂ ਨੂੰ ਨਰਵੀ ਕਰ ਦਿੰਦੇ ਆ। ਨਰਵੀ ਮਤਲਬ ਉਹ ਪੈਨਿਕ ਚ ਆ ਜਾਂਦੇ ਆ, ਸਪੈਸ਼ਲੀ ਉਹ ਲੋਕ ਜਿਨ੍ਹਾਂ ਨੂੰ ਇਸ ਚੀਜ਼ ਬਾਰੇ ਪਤਾ ਹੀ ਕੋਈ ਨਹੀਂ। ਇਹ ਇੱਕ ਉਹਦਾ ਬਹੁਤ ਵੱਡਾ ਹੋਰ ਤੀਸਰਾ ਰੀਜ਼ਨ। ਹੁਣ ਆਈਏ ਆਪਾਂ ਚੌਥੇ ਪੁਆਇੰਟ ਤੇ। ਚੌਥਾ ਪੁਆਇੰਟ ਬਹੁਤ ਹੀ ਇੰਟਰਸਟਿੰਗ ਆ ਤੇ ਮੇਰਾ ਫੇਵਰੇਟ ਆ। ਹੁਣ ਚੌਥਾ ਪੁਆਇੰਟ ਇਹ ਆ, ਦੇਖੋ, ਆਪਾਂ ਜੋ ਇਨਸਾਨ ਆ, ਆਪਾਂ ਇਮੋਸ਼ਨਲ ਆ, ਆਪਣੇ ਅੰਦਰ ਇਮੋਸ਼ਨਸ ਨੇ, ਬਹੁਤ ਅੱਡ ਅੱਡ ਤਰ੍ਹਾਂ ਦੇ ਇਮੋਸ਼ਨਸ ਨੇ, ਹਰੇਕ ਇਨਸਾਨ 'ਚ ਵੀ ਆ, ਤੁਹਾਡੇ 'ਚ ਵੀ ਨੇ, ਮੇਰੇ ਵਿੱਚ ਵੀ ਨੇ, ਠੀਕ ਆ। ਉਹਨਾਂ ਦੇ ਵਿੱਚੋਂ ਜਿਹੜੇ ਦੋ ਇਮੋਸ਼ਨਸ ਨੇ ਉਹ ਸਟਾਕ ਮਾਰਕੀਟ ਦੇ ਵਿੱਚ ਸਭ ਤੋਂ ਜ਼ਿਆਦਾ ਮੈਟਰ ਕਰ, ਉਹ ਹੈਗੇ ਆ ਇੱਕ ਡਰ, ਦੂਸਰਾ ਲਾਲਚ, ਠੀਕ ਹੈ ਜੀ। ਹੁਣ ਆਪਾਂ ਨੂੰ ਕਿਸੇ ਨੇ ਕਿਹਾ ਕਿ ਉਹ ਫਲਾਣੀ ਥਾਂ ਦੇ ਉੱਪਰ ਬਹੁਤ ਮੌਕੇ ਤੇ ਜ਼ਮੀਨ ਆ, ਬਹੁਤ ਮੌਕੇ ਤੇ ਪਲਾਟ ਆ, ਉਹਨੂੰ ਲੈ ਲਓ, ਇਹ ਹੋ ਜਾਊਗਾ, ਉਹ ਹੋ ਜਾਊਗਾ, ਠੀਕ ਹੋ ਗਿਆ, ਤੇ ਉੱਥੋਂ ਸੜਕ ਨਿਕਲਣੀ ਆ ਜਾਂ ਉੱਥੇ ਕੱਲ੍ਹ ਨੂੰ ਕੋਈ ਕਲੋਨੀ ਬਣਨੀ ਆ। ਆਪਾਂ ਕੀ ਕਰਾਂਗੇ? ਆਪਾਂ ਇਮੀਡੀਏਟਲੀ ਉਹਨੂੰ ਬਾਏ ਕਰਨ ਦੀ ਟਰਾਈ ਕਰਾਂਗੇ, ਆਪਾਂ ਕਿਤੋਂ ਵੀ ਪੈਸੇ ਇਕੱਠੇ ਕਰਾਂਗੇ ਤੇ ਉਹਨਾਂ ਨੂੰ ਕਵਾਂਗੇ ਕਿ ਸਾਨੂੰ ਆਹ ਚੀਜ਼ ਲੈ ਦਿਓ। ਮਤਲਬ ਆਪਾਂ ਕੀ ਕੀਤਾ? ਆਪਾਂ ਰਿਐਕਟ ਕੀਤਾ, ਆਪਾਂ ਰਿਐਕਟ ਕੀਤਾ ਨਾ, ਆਪਾਂ ਪੈਸੇ ਇਕੱਠੇ ਕੀਤੇ, ਆਪਾਂ ਛੇਤੀ ਤੋਂ ਛੇਤੀ ਉਹਨੂੰ ਬਾਏ ਕਰਨ ਦੀ ਟਰਾਈ ਕੀਤੀ, ਠੀਕ। ਸੇਮ ਉਹੀ ਚੀਜ਼ ਹੋਣੀ ਆ ਡਰ ਦੇ ਵਿੱਚ। ਜਦੋਂ ਹੀ ਆਪਾਂ ਕਿਤੇ ਡਰੇ, ਆਪਾਂ ਨੂੰ ਕਿਸੇ ਨੇ ਇਹ ਕਿਹਾ ਕਿ ਇਹ ਤਾਂ ਨਾ ਇੱਥੇ ਐ ਹੋਣ ਲੱਗਿਆ ਵਾ, ਤੁਸੀਂ ਇਹਨੂੰ ਵੇਚ, ਕੋਈ ਵੀ ਚੀਜ਼ ਆ, ਠੀਕ ਆ, ਤੇ ਆਪਾਂ ਇਮੀਡੀਏਟਲੀ ਫੇਰ ਰਿਐਕਟ ਕਰਨਾ, ਕਿਉਂਕਿ ਹੁਣ ਆਪਾਂ ਡਰ ਗਏ, ਹੁਣ ਫੀਅਰ ਆ, ਆਪਾਂ ਡਰੇ, ਤਾਂ ਆਪਾਂ ਉਹਨੂੰ ਉਸੇ ਟਾਈਮ ਹੀ ਕਿ ਉਸ ਚੀਜ਼ ਨੂੰ ਸੈੱਲ ਕਰਨ ਦੀ ਟਰਾਈ ਕਰਾਂ। ਸਟਾਕ ਮਾਰਕੀਟ ਦੇ ਵਿੱਚ ਜਿਹੜਾ ਇਹ ਫੀਅਰ ਆ, ਡਰ ਆ ਤੇ ਲਾਲਚ ਆ, ਆਮ ਸੌਰੀ ਅੱਜ ਮੇਰੀ ਜੇ ਆਵਾਜ਼ ਥੋੜੀ ਤੁਹਾਨੂੰ ਨਹੀਂ ਆ ਰਹੀ ਤਾਂ ਕਿ ਮੇਰਾ ਥੋੜਾ ਗਲੇ ਦੀ ਅੱਜ ਪ੍ਰੋਬਲਮ ਹੋ ਰਹੀ ਹੈ, ਤਾਂ ਮੈਨੂੰ ਖੁਦ ਨੂੰ ਵੀ ਅਜੀਬ ਲੱਗ ਰਿਹਾ, ਆਪਣੀ ਆਵਾਜ਼ ਹੀ ਥੋੜੀ ਸੁਣ ਕੇ ਮੈਨੂੰ ਅਜੀਬ ਲੱਗ ਰਿਹਾ ਕਿ ਪਤਾ ਨਹੀਂ ਮੈਂ ਕੀ ਬੋਲ ਰਿਹਾ, ਤੇ ਥੋੜਾ ਐਡਜਸਟ ਕਰ ਲਿਓ। ਤੇ ਇਹ ਦੋਨੇ ਚੀਜ਼ਾਂ ਸਟਾਕ ਮਾਰਕੀਟ ਦੇ ਵਿੱਚ ਹੁਣ ਤੁਸੀਂ ਦੇਖੋ, ਉੱਥੇ ਤੁਸੀਂ ਇੱਕ ਪਲਾਟ ਲੈਣਾ ਸੀਗਾ, ਪਲਾਟ ਤੁਸੀਂ ਇਕੱਲਿਆਂ ਨੇ ਲਿਆ ਨਾ, ਉਹ ਐਂ ਤਾਂ ਨਹੀਂ ਨਾ ਕਿ ਪੂਰੇ ਸ਼ਹਿਰ ਨੇ ਲੈ ਲਿਆ ਜਾਂ ਪੂਰੇ ਪਿੰਡ ਨੇ ਲੈ ਲਿਆ, ਠੀਕ ਹੋ ਗਿਆ, ਤੁਸੀਂ ਲੈ ਲਿਆ, ਬਸ ਗੱਲ ਖਤਮ ਹੋ ਗਈ, ਕਿਸੇ ਨੂੰ ਕੋਈ ਬਹੁਤਾ ਮਤਲਬ ਨਹੀਂ, ਤੁਸੀਂ ਲੈ ਕੇ ਰੱਖ ਲਿਆ। ਜਾਂ ਕੋਈ ਇੱਕ ਪ੍ਰਾਪਰਟੀ ਸੀ ਉਹ ਤੁਸੀਂ ਵੇਚਤੀ, ਕੋਈ ਖਾਸ ਫਰਕ ਨਹੀਂ ਪਿਆ, ਕਿਸੇ ਨੂੰ ਨਹੀਂ ਪਤਾ ਵੀ ਠੀਕ ਓਕੇ ਵੇਚਤੀ ਤਾਂ ਵੇਚਤੀ। ਪਰ ਹੁਣ ਇੰਟਰਸਟਿੰਗ ਚੀਜ਼ ਕੀ ਆ, ਸਟਾਕ ਮਾਰਕੀਟ ਦੇ ਵਿੱਚ ਤੁਹਾਡੇ ਕੋਲੇ ਮੰਨ ਲਓ ਕਿਸੇ ਇੱਕ ਕੰਪਨੀ ਦੇ ਸ਼ੇਅਰ ਆ, ਠੀਕ ਆ, ਜਦੋਂ ਤੁਸੀਂ ਡਰੇ, ਕੋਈ ਨਿਊਜ਼ ਆ ਗਈ, ਨਿਊਜ਼ ਆਉਣ ਤੇ ਤੁਸੀਂ ਡਰੇ, ਤੁਸੀਂ ਉਹ ਸਟਾਕ ਨੂੰ ਵੇਚਤਾ, ਪਰ ਉਹ ਪ੍ਰਾਪਰਟੀ ਇਕੱਲੀ ਤੁਹਾਡੀ ਨਹੀਂ ਹੈਗੀ, ਤੁਸੀਂ ਉਹਦੇ ਸ਼ੇਅਰ ਹੋਲਡਰ ਹੋ, ਉਹ ਲੱਖਾਂ ਹੋਰ ਲੋਕ ਬੈਠੇ ਆ, ਲੱਖਾਂ ਕਰੋੜਾਂ ਲੋਕ ਹੋਰ ਬੈਠੇ ਆ, ਜਿਹੜੀ ਨਿਊਜ਼ ਤੁਹਾਡੇ ਤੱਕ ਪਹੁੰਚੀ ਆ ਉਹ ਉਹਨਾਂ ਤੱਕ ਵੀ ਪਹੁੰਚੀ ਆ, ਤੁਸੀਂ ਵੀ ਰਿਐਕਟ ਕੀਤਾ, ਉਹਨਾਂ ਨੇ ਵੀ ਰਿਐਕਟ ਉਵੇਂ ਕੀਤਾ, ਠੀਕ ਆ। ਤਾਂ ਜਿਹੜਾ ਆਪਣਾ ਉਹ ਡਰ ਆ ਉਹਨੇ ਲੱਖਾਂ ਗੁਣਾ ਹੋ ਜਾਣਾ, ਲੱਖਾਂ ਗੁਣਾ ਹੋ ਕੇ ਹੋਣਾ ਕੀ, ਉਸ ਦੇ ਵਿੱਚੋਂ, ਉਸ ਇੱਕ ਐਂਟੀਟੀ ਦੇ ਵਿੱਚੋਂ, ਐਸੈਟ ਦੇ ਵਿੱਚੋਂ ਬਹੁਤ ਜ਼ਿਆਦਾ ਪੈਸਾ ਨਿਕਲ ਜਾਣਾ ਇੱਕੋ ਟਾਈਮ। ਜਦੋਂ ਹੀ ਉਹ ਪੈਸਾ ਉਹਦੇ ਚੋਂ ਨਿਕਲਿਆ ਤਾਂ ਫਿਰ ਉਹਦੇ ਨਾਲ ਹੋਣਾ ਕੀ ਆ, ਉਹਨੂੰ ਨੈਗੇਟਿਵ ਆ, ਸਟਾਕ ਪ੍ਰਾਈਸ ਉਹਦਾ ਥੱਲੇ ਜਾਣਾ, ਥੱਲੇ ਨਹੀਂ ਜਾਣਾ, ਉਹ ਤਾਂ ਮਤਲਬ ਜਿਹਨੂੰ ਕਹਿੰਦੇ ਫ੍ਰੀ ਫਾਲ ਹੋ ਜਾਣਾ, ਨੋਜ਼ ਡਾਈਵ ਹੋ ਜਾਣਾ, ਬਹੁਤ ਬੁਰੀ ਤਰ੍ਹਾਂ ਡਿੱਗਦਾ, 30%, 40%, 60%, ਤੁਸੀਂ ਦੇਖਿਆ ਹੋਊਗਾ, ਉਹ ਇੱਕਦਮ ਨਿਕਲ ਜਾਣਾ। ਹੁਣ ਤੁਸੀਂ ਇੱਥੇ ਦੇਖੋ, ਨਿਊਜ਼ ਤਾਂ ਸਿਰਫ ਇੱਕ ਸੀ, ਕੋਈ ਹੋਊਗੀ ਭਾਵੇਂ ਕਿਸੇ ਵੀ ਤਰ੍ਹਾਂ ਦੀ ਨਿਊਜ਼ ਆ, ਛੋਟੀ ਜਾਂ ਵੱਡੀ, ਬਟ ਉਹਦੀ ਰਿਐਕਸ਼ਨ ਲੱਖਾਂ ਗੁਣਾ ਤੇ ਹੋਈ, ਇਸੇ ਕਰਕੇ ਉਹਦਾ ਪ੍ਰਾਈਸ ਬਹੁਤ ਬੁਰੀ ਤਰ੍ਹਾਂ ਡਿੱਗਿਆ। ਹੁਣ ਐਸੇ ਚੀਜ਼ ਨੂੰ ਦੂਸਰੇ ਪਾਸੇ ਕਰ ਲਓ, ਤੁਹਾਨੂੰ ਕਿਸੇ ਨੇ ਕਿਹਾ ਕਿ ਆ ਪ੍ਰਾਪਰਟੀ ਲੈਣੀ ਆ, ਤੁਸੀਂ ਲੈ ਲਈ, ਸੇਮ ਹੋਣਾ ਵਾ ਸ਼ੇਅਰ ਦੇ ਨਾਲ। ਤੁਹਾਨੂੰ ਪਤਾ ਲੱਗ ਗਿਆ ਕਿ ਇਹ ਸ਼ੇਅਰ ਵਧਣਾ ਵਾ, ਨਿਊਜ਼ ਤੁਹਾਨੂੰ ਮਿਲ ਗਈ, ਮੇਰੇ ਵਰਗੇ ਕਿਸੇ ਤੋਂ ਸੁਣ ਲਿਆ, YouTube ਦੇ ਉੱਪਰ ਕਿਤੋਂ ਸੁਣ ਲਿਆ, ਤੁਸੀਂ ਉਹਨੂੰ ਬਾਏ ਕਰਨਾ ਸਟਾਰਟ। ਇਕੱਲੇ ਤੁਹਾਨੂੰ ਤਾਂ ਨਹੀਂ ਪਤਾ ਲੱਗਿਆ, ਬਹੁਤ ਲੋਕ ਬੈਠੇ ਜਿਹੜੇ ਸਾਰਾ ਦਿਨ ਤੁਹਾਡੇ ਵਾਂਗੂ ਹੀ ਜਾਂ ਮੇਰੇ ਵਾਂਗੂ ਹੀ ਦੇਖਦੇ ਆ, ਠੀਕ ਆ ਨਾ, ਉਹਨਾਂ ਨੇ ਵੀ ਬਾਏ ਕਰਨਾ ਸਟਾਰਟ ਕਰ। ਆਪਾਂ ਤਾਂ ਫਿਰ ਵੀ ਰਿਲੇਟਿਵਲੀ ਬਹੁਤ ਹੀ ਛੋਟੇ ਇਨਵੈਸਟਰ, ਉੱਥੇ ਇਹੋ ਜਿਹੇ ਲੋਕ ਬੈਠੇ ਜਿਹੜੇ ਕਰੋੜਾਂ ਰੁਪਈਆ ਲਾਉਂਦੇ ਆ, ਅਰਬਾਂ ਰੁਪਈਆ ਲਾਉਂਦੇ ਆ ਇੱਕ ਇੱਕ ਸਟਾਕ ਦੇ ਵਿੱਚ ਇੱਕ ਇੱਕ ਟਾਈਮ ਤੇ। ਉਹਨਾਂ ਨੇ ਵੀ ਉਹਦੇ 'ਚ ਬਾਈ ਕਰਨਾ ਸਟਾਰਟ ਕਰ ਦਿੱਤਾ। ਜਦੋਂ ਇੰਨਾ ਜ਼ਿਆਦਾ ਪੈਸਾ ਇੱਕ ਹੀ ਐਂਟੀਟੀ, ਇੱਕ ਹੀ ਐਸੈਟ ਦੇ ਵਿੱਚ ਚਲਾ ਗਿਆ ਤਾਂ ਹੋਣਾ ਕੀ ਆ? ਉਹਦਾ ਸਟਾਕ ਪ੍ਰਾਈਸ ਜਿਹੜਾ ਵਾ ਉਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਕਮਲਿਆਂ ਵਾਂਗੂ ਵਧਣਾ, ਉਹ 10 ਗੁਣਾ, 20 ਗੁਣਾ, 30 ਗੁਣਾ ਤੱਕ ਵਧ, ਠੀਕ ਹੋ ਗਿਆ। ਤਾਂ ਇਹ ਜਿਹੜੀ ਮਾਰਕੀਟ ਦੀ ਫਲਕਚੁਏਸ਼ਨ ਆ, ਇਹ ਆਪਾਂ ਨੂੰ ਫਿਰ ਉਹੀ ਗੱਲ ਕਿ ਇਹ ਆਪਾਂ ਨੂੰ ਨਰਵੀ ਕਰਦੀ ਹੈ। ਕਿਉਂਕਿ ਆਪਣਾ ਹੁਣ ਆਪਾਂ ਆਈਏ ਪੰਜਵੇਂ ਪੁਆਇੰਟ। ਹੁਣ ਜੇ ਆਪਾਂ ਕਿਸੇ ਵੀ ਹੋਰ ਜਗ੍ਹਾ ਇਨਵੈਸਟ ਕਰਦੇ ਆ, ਲੋਕ ਆਪਾਂ ਕਿੱਥੇ ਕਿੱਥੇ ਇਨਵੈਸਟ ਕਰਦੇ ਆ? FD ਦੇ ਵਿੱਚ ਪੈਸਾ ਪਾ ਦਿੰਦੇ ਜਾਂ ਕੋਈ ਸੇਵਿੰਗ ਅਕਾਊਂਟ 'ਚ ਪੈਸਾ ਪਾ ਦਿੰਦੇ ਆ, ਕੋਈ ਮਿਊਚੁਅਲ ਫੰਡ ਖਰੀਦ ਲੈਂਦਾ, ਜਾਂ ਕੋਈ ਆਪਾਂ ਗੋਲਡ ਖਰੀਦ ਲੈਂਦੇ ਆ, ਸਿਲਵਰ ਖਰੀਦ ਲੈਂਦੇ ਆ, ਜਾਂ ਆਪਾਂ ਪ੍ਰਾਪਰਟੀ ਖਰੀਦ ਲੈਂਦੇ, ਠੀਕ ਹੋ ਗਿਆ। ਹੁਣ ਇਹ ਪੁਆਇੰਟ ਇਹ ਆ ਕਿ ਦੇਖੋ, ਜਦੋਂ ਵੀ ਆਪਾਂ ਇਹ ਸਾਰੀਆਂ ਚੀਜ਼ਾਂ ਖਰੀਦੀਏ ਜਿਨ੍ਹਾਂ ਦੀ ਮੈਂ ਹੁਣ ਗੱਲ ਕੀਤੀ, ਇਹਨਾਂ ਦੇ ਵਿੱਚ ਲਾਸ ਹੋਣ ਦਾ ਮਤਲਬ ਜਿਹੜੇ ਚਾਂਸਸ ਨੇ ਉਹ ਬਹੁਤ ਹੀ ਘੱਟ ਨੇ, ਠੀਕ ਹੋ ਗਿਆ ਨਾ। ਹੁਣ FD ਦੇ ਵਿੱਚ ਪੈਸਾ ਪਿਆ, ਉਹ ਠੀਕ ਹੈ, ਰਿਟਰਨ ਘੱਟ ਜੂਗੀ, ਮੈਕਸਿਮਮ ਰਿਟਰਨ ਵੀ ਉਹਨਾਂ ਦੀ ਫਿਕਸ ਹੁੰਦੀ ਹੈ, ਹੌਲੀ ਹੌਲੀ ਗਵਰਨਮੈਂਟ ਨੇ ਜੇ ਘਟਾਤੀ ਰਿਟਰਨ ਤਾਂ ਆਪਾਂ ਨੂੰ ਉਨੀ ਮਿਲ ਜੂਗੀ, ਬਟ ਉਹਦੇ 'ਚ ਲਾਸ ਨਹੀਂ ਹੋਊਗਾ। ਗੋਲਡ ਆ, ਗੋਲਡ ਦੇ ਪ੍ਰਾਈਸ ਵੀ ਮਤਲਬ ਪਿਆ ਹੁੰਦਾ, ਗੋਲਡ ਵੱਧਦੇ ਰਹਿੰਦੇ ਆ, ਸਿਲਵਰ ਦੇ ਪ੍ਰਾਈਸ ਵੱਧਦੇ ਰਹਿੰਦੇ ਆ, ਠੀਕ। ਤੇ ਉਸ ਤੋਂ ਇਲਾਵਾ ਮਿਊਚੁਅਲ ਫੰਡਸ ਨੇ, ਮਿਊਚੁਅਲ ਫੰਡ ਦੇ ਵਿੱਚ ਵੀ ਠੀਕ ਠਾਕ ਚੱਲਦਾ ਰਹਿੰਦਾ ਕੰਮ। ਹੁਣ ਆਪਾਂ ਗੱਲ ਕਰੀਏ ਲੈਂਡ ਪ੍ਰਾਪਰਟੀ ਦੀ। ਲੈਂਡ ਪ੍ਰਾਪਰਟੀ ਵੀ ਦੇਖੋ, ਪੋਪੂਲੇਸ਼ਨ ਵੱਧਦੀ ਜਾ ਰਹੀ ਆ, ਲੈਂਡ ਘਟਦੀ ਜਾ ਰਹੀ ਆ। ਹਾਂ, ਇਹ ਹੋ ਸਕਦਾ ਕਿ ਤੁਸੀਂ ਜਿਹੜਾ ਪਲਾਟ ਲਿਆ ਸੀ ਜਾਂ ਜਿਹੜੀ ਤੁਸੀਂ ਜ਼ਮੀਨ ਲਈ ਆ, ਉਹ ਬਹੁਤ ਜ਼ਿਆਦਾ ਤੁਹਾਨੂੰ ਐਪਰੀਸੀਏਸ਼ਨ ਨਾ ਦੇ ਕੇ ਜਾਵੇ, ਬਟ ਹਾਰਡਲੀ ਇਹ ਕਦੇ ਹੁੰਦਾ ਕਿ ਤੁਸੀਂ ਉਹਨੂੰ 30 ਲੱਖ ਤੇ ਲਿਆ ਵਾ ਤੇ ਉਹ ਤੁਹਾਨੂੰ 15 ਲੱਖ ਦੀ ਵਿਕ ਰਹੀ ਆ। ਮਤਲਬ ਬਹੁਤ ਹੀ ਘੱਟ ਚਾਂਸ ਆ, ਰੇਅਰ ਚਾਂਸਸ ਹੁੰਦੇ ਆ ਕਿ ਬਹੁਤ ਐਕਸਟ੍ਰੀਮਲੀ ਕੋਈ ਐਮਰਜੈਂਸੀ ਸਿਚੁਏਸ਼ਨ ਦੇ ਵਿੱਚ ਪਿਆ ਤਾਂ ਉਹਨੂੰ ਜੇ ਕਿਸੇ ਪ੍ਰਾਪਰਟੀ ਡੀਲਰ ਨੇ ਜਾਂ ਕਿਸੇ ਨੇ ਐਕਸਪਲੋਇਟ ਕਰ ਲਿਆ। ਵੈਸੇ ਹੁਣ ਇਹ ਪੁਆਇੰਟ ਆਪਣਾ ਹੈਗਾ। ਹੁਣ ਜਦੋਂ ਤੁਸੀਂ ਸਟਾਕ ਮਾਰਕੀਟ ਦੇ ਵਿੱਚ ਇਨਵੈਸਟ ਕਰ, ਤਾਂ ਉੱਥੇ ਹਜ਼ਾਰਾਂ ਕੰਪਨੀਆਂ, ਉਹਨਾਂ ਦੇ ਵਿੱਚ ਜਿਵੇਂ ਮੈਂ ਇੱਕ ਉਹ ਬਣਾਇਆ ਸੀ ਡਾਇਨਾਸੌਰ ਵਾਲਾ, ਉਹਦੇ 'ਚ ਇੱਕ ਡਾਇਨਾਸੌਰ ਵੀ ਆ, ਐਲੀਫੈਂਟ ਵੀ ਆ, ਬਹੁਤ ਵੱਡੇ ਜਾਨਵਰ ਵੀ ਆ, ਬਹੁਤ ਵਧੀਆ ਕੰਪਨੀਆਂ ਵੀ ਹੈਗੀਆਂ, ਬਟ ਉੱਥੇ ਬਹੁਤ ਬੁਰੀਆਂ ਕੰਪਨੀਆਂ ਵੀ ਨੇ। ਮਤਲਬ ਉੱਥੇ ਬਹੁਤ ਜ਼ਿਆਦਾ ਚਾਂਸਸ ਨੇ ਕਿ ਤੁਸੀਂ ਕੋਈ ਬੁਰੀ ਇਨਵੈਸਟਮੈਂਟ ਕਰ ਦੋਗੇ। ਇਹ ਚੀਜ਼ ਹੈਗੀ ਆ ਸਟਾਕ ਮਾਰਕੀਟ ਨਾਲ। ਇਹ ਇੱਕ ਅਗਲਾ ਪੁਆਇੰਟ ਹੈਗਾ, ਜਿਹੜੇ ਵੀ ਲੋਕ ਆਪਣਾ ਪੈਸਾ ਗਵਾਉਂਦੇ ਆ ਸਟਾਕ ਮਾਰਕੀਟ ਦੇ ਵਿੱਚ, ਜਿਹੜੇ ਕਿਸੇ ਤੋਂ ਸੁਣ ਕੇ ਇਨਵੈਸਟ ਕਰ ਦਿੰਦੇ ਆ, ਤੇ ਉਹ ਬਹੁਤ ਵਾਰ ਐਵੇਂ ਦੀ ਇਨਵੈਸਟਮੈਂਟ ਹੁੰਦੀ ਆ ਜਿਹੜੀ ਆਪਾਂ ਕਿਸੇ ਵਧੀਆ ਕੰਪਨੀ 'ਚ ਨਹੀਂ ਕੀਤੀ ਹੁੰਦੀ। ਤਾਂ ਜਿਵੇਂ ਹੁਣ ਮਿਊਚੁਅਲ ਫੰਡ ਆ, ਉਹ ਤੇ ਫਿਰ ਵੀ ਠੀਕ ਚੱਲੂਗਾ, ਜਿਵੇਂ ਮੈਂ ਪਹਿਲਾਂ ਸਾਰਿਆਂ 'ਚ ਬੋਲਤਾ, ਉਹਨਾਂ ਦੇ ਵਿੱਚ ਲਾਸ ਦੇ ਚਾਂਸਸ ਬਹੁਤ ਹੀ ਘੱਟ ਨੇ। ਬਟ ਸਟਾਕ ਮਾਰਕੀਟ ਦੇ ਵਿੱਚ ਤੁਹਾਨੂੰ ਬਹੁਤ ਹੀ ਚੂਜ਼ੀ ਹੋਣਾ ਪਊਗਾ, ਤੁਹਾਨੂੰ ਬਹੁਤ ਧਿਆਨ ਦੇ ਨਾਲ ਆਪਣੀ ਇਨਵੈਸਟਮੈਂਟ ਕਰਨੀ ਪਊਗੀ, ਕਿਉਂਕਿ ਉੱਥੇ ਮਾਰਜਨ ਆਫ ਐਰਰ ਜਿਹੜਾ ਵਾ ਉਹ ਬਹੁਤ ਘੱਟ ਆ, ਆਲਮੋਸਟ ਜ਼ੀਰੋ ਆ। ਤੁਸੀਂ ਐਰਰ ਕੀਤੀ ਨਹੀਂ, ਤੁਸੀਂ ਉਹਦੇ 'ਚ ਗਏ ਨਹੀਂ, ਇਹ ਚੀਜ਼ ਹੈਗੀ ਆ। ਕਿਉਂਕਿ ਬਹੁਤ ਜ਼ਿਆਦਾ ਕੰਪਨੀਆਂ ਨੇ, ਕਈ ਕੰਪਨੀਆਂ ਹੁੰਦੀਆਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਧੀਆ ਨੇ, ਬਟ ਹਾਂ ਕਈ ਕੰਪਨੀਆਂ ਹੁੰਦੀਆਂ ਜਿਹੜੀਆਂ ਬਹੁਤ ਹੀ ਬੁਰੀਆਂ ਨੇ। ਤੇ ਇੱਕ ਹੋਰ ਚੀਜ਼, ਹਿਊਮਨ ਟੈਂਡੈਂਸੀ, ਫਿਰ ਉਹੀ ਵਾਪਸ ਉੱਥੇ ਆਈਏ ਕਿ ਉਹ ਡਰ ਤੇ ਲਾਲਚ ਵਾਲਾ, ਜਿਹੜੇ ਹੁਣ ਇਨਸਾਨ ਨੂੰ ਜ਼ਿਆਦਾ ਸਟਾਕ ਮਾਰਕੀਟ ਦਾ ਨਹੀਂ ਪਤਾ ਕਿ ਕਿਵੇਂ ਵਰਕ ਕਰਦੀ ਆ, ਕੀ ਕੰਪਨੀਆਂ ਹੁੰਦੀਆਂ, ਕਿਹੜੀਆਂ ਕੰਪਨੀਆਂ ਜ਼ਿਆਦਾ ਵਧੀਆ ਉਹਨਾਂ ਨੇ ਹਿਸਟੋਰੀਕਲੀ ਰਿਟਰਨ ਦਿੱਤੀ ਆ, ਉਹਨਾਂ ਨੂੰ ਨਹੀਂ ਪਤਾ। ਉਹਨਾਂ ਨੂੰ ਸਿੰਪਲ ਪਤਾ ਕਿ ਜਿਹੜਾ 2 ਜਾਂ 4 ਰੁਪਏ ਦਾ ਸ਼ੇਅਰ ਆ ਉਹ 500 ਰੁਪਏ ਵਾਲੇ ਤੋਂ ਵਧੀਆ ਰਹੂਗਾ, ਇਹ ਮੈਨੂੰ ਸਸਤਾ ਵਾ ਕਿ ਮੈਂ ਇਹਨੂੰ ਲੈ ਲੂੰਗਾ, ਇਹ ਇੰਨੇ ਕੁ, ਜੇ ਇਹ 50 ਰੁਪਏ ਤੇ ਵੀ ਚਲਾ ਗਿਆ ਇਹਦੀ ਰਿਟਰਨ 25 ਗੁਣਾ ਹੋ ਜਾਣੀ ਹੈ। ਬਟ ਇੱਥੇ ਇੱਕ ਸਮਝਣ ਵਾਲੀ ਇਹ ਵੀ ਗੱਲ ਆ ਕਿ ਜੇ ਮਾਰਕੀਟ ਕਿਸੇ ਨੂੰ 500 ਰੁਪਏ ਤੇ ਰੱਖ ਰਹੀ ਆ, ਕਿਸੇ ਦੇ ਲਈ 500 ਰੁਪਏ ਲੱਗ ਰਹੇ ਆ ਕਿਸੇ ਦੇ ਉੱਤੇ, ਤਾਂ ਉਹਦਾ ਮਤਲਬ ਆ ਕਿ ਉਹਦੀ ਹੈਸੀਅਤ ਵੀ 500 ਵਾਲੀ ਆ। ਜਿਹੜਾ 2 ਰੁਪਏ ਤੇ ਆ, ਉਹਦੀ ਹੈਸੀਅਤ ਵੀ 2 ਰੁਪਏ ਵਾਲੀ। ਹਾਂ, ਤੁਹਾਨੂੰ ਹਿਡਨ ਜੈਮਸ ਮਿਲ ਜਾਣਗੇ, ਤੁਹਾਨੂੰ ਲੁਕੇ ਹੋਏ ਹੀਰੇ ਮਿਲ ਜਾਣਗੇ, ਬਟ ਉਹ ਐ ਨਹੀਂ ਹੈਗਾ ਕਿ ਉਸ ਪੈਨੀ ਸਟਾਕਸ ਦੇ ਪੂਰੇ ਜੰਗਲ ਦੇ ਵਿੱਚ ਉਹ ਸਾਰੇ ਦੇ ਸਾਰੇ ਹੀਰੇ ਆ। ਉਹਦੇ ਲਈ ਬਹੁਤ ਡੀਪ ਰਿਸਰਚ ਦੀ ਲੋੜ ਆ, ਬੈਠ ਕੇ ਮਤਲਬ ਘੰਟਿਆਂ ਬੱਧੀ ਤੁਹਾਨੂੰ ਗਾਲਣੇ ਪੈਣਗੇ, ਤੁਹਾਨੂੰ ਬਹੁਤ ਕੁਝ ਉਹਨਾਂ ਬਾਰੇ ਪੜ੍ਹਨਾ ਪਊਗਾ। ਬਹੁਤ ਜ਼ਿਆਦਾ ਕੰਪਨੀਆਂ ਨੇ, ਉਹ ਤੁਹਾਨੂੰ ਕੱਲੀ ਕੱਲੀ ਨੂੰ ਚੰਗੀ ਤਰ੍ਹਾਂ ਖੰਗਾਲਣਾ ਪਊਗਾ, ਫਿਰ ਕਿਤੇ ਜਾ ਕੇ ਤੁਹਾਨੂੰ ਕੋਈ ਸਟਾਕ ਇਹੋ ਜਿਹਾ ਮਿਲੂਗਾ। ਠੀਕ ਹੋ ਗਿਆ, ਇਹ ਚੀਜ਼ ਹੈਗੀ ਆ। ਅਦਰਵਾਈਜ਼ ਹੁਣ ਇੱਥੇ ਇਹ ਪੁਆਇੰਟ ਸੀਗਾ ਕਿ ਸ਼ੇਅਰ ਮਾਰਕੀਟ ਦੇ ਵਿੱਚ ਬੁਰੀ ਇਨਵੈਸਟਮੈਂਟ ਹੋਣ ਦੇ ਚਾਂਸਸ ਹੁੰਦੇ ਆ, ਜੇ ਤੁਸੀਂ ਬਹੁਤ ਕੇਅਰਫੁਲੀ ਆਪਣੀ ਇਨਵੈਸਟਮੈਂਟ ਨਹੀਂ, ਆਪਣਾ ਐਸੈਟ ਜਿਹੜਾ ਵਾ ਬਹੁਤ ਕੇਅਰਫੁਲੀ ਪਿਕ ਨਹੀਂ ਕੀਤਾ ਹੈਗਾ ਜੀ। ਆਪਣਾ ਇੱਕ ਅਖੀਰਲਾ ਪੁਆਇੰਟ, ਮਾਰਕੀਟ ਕਿਉਂ ਲੋਕਾਂ ਨੂੰ ਤੰਗ ਕਰਦੀ ਆ? ਉਹਦੀ ਆਪਣੀ ਹੀ ਦੁਨੀਆ ਵਾ। ਆਪਾਂ ਜਿਹੜੀ ਦੁਨੀਆ ਚੋਂ ਗਏ ਹੁੰਦੇ ਆ, ਇੱਕ ਨਾਰਮਲ ਜੀ ਸਟੇਬਲ ਜੀ ਦੁਨੀਆ ਹੁੰਦੀ ਆ, ਸੋਨਾ ਲੈ ਲਿਆ ਜੀ, ਮਿਊਚੁਅਲ ਫੰਡ ਲੈ ਲਿਆ, FD। ਮੈਂ ਬਾਰ-ਬਾਰ ਇਹ ਚੀਜ਼ਾਂ ਕਹੂੰਗਾ ਕਿਉਂਕਿ ਮੈਂ ਕੰਪੇਅਰ ਕਰ ਰਿਹਾ ਅੱਜ ਬਾਰ-ਬਾਰ ਉਹਨਾਂ ਸਾਰੇ ਐਸੈਟ ਉਹ ਇੱਕ ਪਾਸੇ ਨੇ, ਸਟਾਕ ਮਾਰਕੀਟ ਉਹਦੀ ਆਪਣੀ ਦੁਨੀਆ, ਉਹ ਮਸਤ ਬੰਦਾ। ਠੀਕ ਹੋ ਗਿਆ, ਤਾਂ ਮੈਂ ਤੁਹਾਨੂੰ ਦੱਸ ਰਿਹਾ ਕਿ ਉਹਦੀ ਦੁਨੀਆ ਬਿਲਕੁਲ ਵੱਖਰੀ ਆ, ਆਪਾਂ ਨੂੰ ਉਹਦੀ ਦੁਨੀਆ ਸਮਝਣੀ ਪਊ, ਆਪਾਂ ਉਹਦੀ ਦੁਨੀਆ ਸਮਝਦੇ ਨਹੀਂ ਹੈਗੇ। ਉਹ ਹੁਣ ਪਹਿਲਾ ਪੁਆਇੰਟ ਤੇ ਮੈਂ ਆ ਗਿਆ, ਰਿਸਰਚ ਹੋਣੀ ਚਾਹੀਦੀ ਹੈ, ਤੁਹਾਡਾ ਐਕਸਪੀਰੀਅੰਸ ਹੋਣਾ ਚਾਹੀਦਾ, ਤੁਹਾਡੀ ਸਟੱਡੀ ਹੋਣੀ ਚਾਹੀਦੀ ਹੈ। ਹੁਣ ਆ ਗਿਆ ਮੇਰਾ ਬਿਲਕੁਲ ਲਾਸਟ ਪੁਆਇੰਟ। ਉਹਦੇ 'ਚ ਕੀ ਆ? ਤੁਸੀਂ ਹੁਣੇ ਲਾਸਟ ਇਸ ਤੋਂ ਪਿਛਲੇ ਪੁਆਇੰਟ ਦੇ ਵਿੱਚ ਮੈਂ ਬੋਲਿਆ ਸੀ ਕਿ ਤੁਹਾਡੇ ਕੋਲੇ ਬਹੁਤ ਜ਼ਿਆਦਾ ਚਾਂਸਸ ਨੇ ਕਿ ਤੁਸੀਂ ਕੋਈ ਬੁਰਾ ਐਸੈਟ ਉਹਦੇ ਵਿੱਚੋਂ ਬੁਰੀ ਆਪਸ਼ਨ ਪਿਕ ਕਰ ਲਓਗੇ, ਬਟ ਹੁਣ ਮੈਂ ਗੱਲ ਕਰ ਰਿਹਾ ਈਵਨ ਜੇ ਤੁਸੀਂ ਚੰਗੀ ਆਪਸ਼ਨ ਪਿਕ ਕਰ, ਮੰਨ ਲਓ ਤੁਸੀਂ ਕੋਈ ਬਹੁਤ ਹੀ ਵਧੀਆ ਸਟਾਕ ਪਿਕ ਕਰ, ਹੁਣ ਉਹਦੇ ਨਾਲ ਹੋਣਾ, ਮੈਂ ਤੁਹਾਨੂੰ ਇੱਥੇ ਇੱਕ ਬੈਸਟ ਐਗਜ਼ਾਮਪਲ ਦੇਣਾ ਕਰੋਨਾ ਦੀ। ਕਰੋਨਾ ਦੇ ਟਾਈਮ ਜਦੋਂ ਮਾਰਕੀਟ ਓਪਨ ਹੁੰਦੀ ਸੀ ਸਵੇਰੇ 9 ਵਜੇ, ਉਹ ਕੁਝ ਮਿੰਟ ਚੱਲਣ ਤੋਂ ਬਾਅਦ ਹੀ ਉਹ ਇੰਨੀ ਬੁਰੀ ਤਰ੍ਹਾਂ ਡਿੱਗ ਜਾਂਦੀ ਸੀ ਕਿ 20% ਦਾ ਸਰਕਟ ਲੱਗ ਜਾਂਦਾ ਸੀ ਡਾਊਨਵਰਡ ਤੇ ਉਹ ਮਾਰਕੀਟ ਨੂੰ ਬੰਦ ਕਰ ਦਿੰਦੇ ਸੀ, 20% ਥੱਲੇ ਸਿੱਧਾ ਦਿਖਾ ਦਿੰਦੇ ਸੀ ਉਹ। ਉਸ ਤੋਂ ਬਾਅਦ ਫਿਰ ਮਾਰਕੀਟ ਨੂੰ ਵਿਚਾਰੇ ਖੋਲਣ ਦੀ ਟਰਾਈ ਕਰਦੇ ਸੀ, ਖੁੱਲਣ ਸਾਰ ਹੀ ਫਿਰ ਉਹ 20% ਮਾਰਕੀਟ ਡਾਊਨ ਹੋ, 20% ਦਿਨ ਦੇ ਵਿੱਚ ਦੋ ਵਾਰ ਪੂਰੀ ਦੀ ਪੂਰੀ ਮਾਰਕੀਟ ਡਿੱਗ ਪਈ ਇੱਕ ਦਿਨ। ਹੁਣ ਇੱਥੇ ਦੇਖੋ, ਜਿਹੜਾ ਕੋਈ ਬੰਦਾ ਨਵਾਂ ਆਇਆ, ਉਹਨੇ ਉਹਦੇ 'ਚ ਕੁਝ ਪੈਸੇ ਇਨਵੈਸਟ, ਉਹਨੇ 1000 ਦੇ ਉੱਪਰ ਕਿਸੇ ਤੋਂ ਪੂਰਾ ਸੁਣ ਕੇ ਸਮਝ ਕੇ 1000 ਰੁਪਏ ਦੇ ਉੱਪਰ ਸ਼ੇਅਰ ਖਰੀਦ ਲਿਆ, ਪਰ ਚੱਲ ਰਿਹਾ ਕਰੋਨਾ ਦਾ, ਉਹਦਾ ਸਟਾਕ 1000 ਦਾ ਸਵੇਰੇ 9:15 ਵਜੇ ਉਹਨੂੰ ਸਭ ਨੇ ਹੀ ਕਹਿਤਾ, ਹਰੇਕ ਹੀ YouTube ਵਾਲੇ ਨੇ ਹਰੇਕ ਕਿਤੇ ਉਹਨੂੰ ਕਹਿਤਾ ਵੀ ਇਹ ਤਾਂ ਬਾਈ ਤੇਰੀ ਕੰਪਨੀ ਬਹੁਤ ਹੀ ਵਧੀਆ। ਉਹ ਸਵੇਰੇ 9:15 ਤੋਂ ਬਾਅਦ ਸਰਕਟ ਲੱਗਿਆ ਥੱਲੇ, ਉਹ 1000 ਵਾਲਾ ਸਟਾਕ ਉਹਦਾ ਆ ਗਿਆ 880 ਤੇ। ਫਿਰ ਸਰਕਟ 20% ਦਾ ਥੱਲੇ ਲੱਗ ਗਿਆ, ਉਹ 880 ਵਾਲਾ ਆ ਗਿਆ ਉਹਦਾ 700 ਰੁਪਏ। ਉਹ ਬੰਦਾ ਨਾ ਕਦੇ ਦੁਬਾਰਾ ਸਟਾਕ ਮਾਰਕੀਟ 'ਚ ਪੈਸਾ ਕਦੇ ਵੀ ਨਹੀਂ, ਸਾਰੀ ਜ਼ਿੰਦਗੀ। ਠੀਕ ਹੋ ਗਿਆ। ਤਾਂ ਹੁਣ ਇਹ ਮੇਰਾ ਪੁਆਇੰਟ ਕੀ ਆ ਕਿ ਜਿਹੜੀ ਸਟਾਕ ਮਾਰਕੀਟ ਆ, ਇਹ ਪੂਰੀ ਦੀ ਪੂਰੀ ਜੁੜੀ ਹੋਈ ਆ ਵਰਲਡ ਨਿਊਜ਼ ਦੇ ਨਾਲ। ਸਭ ਤੋਂ ਜ਼ਿਆਦਾ ਗੋਲਡ ਜੁੜਿਆ ਹੋਇਆ, ਓਨਾ ਜ਼ਿਆਦਾ ਨਹੀਂ ਜੁੜਿਆ ਹੋਇਆ। ਪ੍ਰਾਪਰਟੀ ਆ, ਉਹਨੂੰ ਓਨਾ ਫਰਕ ਨਹੀਂ ਪੈਂਦਾ, ਕਿਸੇ ਚੀਜ਼ ਨੂੰ ਓਨਾ ਫਰਕ ਨਹੀਂ ਪੈਂਦਾ ਜਿੰਨਾ ਸ਼ੇਅਰ ਮਾਰਕੀਟ ਨੂੰ ਪੈਂਦਾ ਵਾ। ਦੂਸਰੀ ਚੀਜ਼, ਜਦੋਂ ਸ਼ੇਅਰ ਮਾਰਕੀਟ ਪੂਰੀ ਦੀ ਪੂਰੀ ਕਿਸੇ ਵੱਡੀ ਨਿਊਜ਼ ਕਰਕੇ ਡਿੱਗਦੀ ਆ, ਤਾਂ ਉਹੀ ਹੈ ਨਾ ਕਿ ਦੇਖੋ, ਜਦੋਂ ਜੰਗਲ 'ਚ ਅੱਗ ਲੱਗੂਗੀ ਤਾਂ ਚਾਹੇ ਕਿਹੜਾ ਮਰਜ਼ੀ ਜਾਨਵਰ ਆ, ਜਿਹੜਾ ਮਰਜ਼ੀ ਦਰਖਤ ਆ, ਉਹਨੇ ਸਭ ਨੂੰ ਹੀ ਲੈ ਜਾਣਾ। ਠੀਕ ਆ। ਤਾਂ ਜਦੋਂ ਕੋਈ ਬਹੁਤ ਵੱਡੀ ਨਿਊਜ਼ ਆ ਗਈ, ਤਾਂ ਭਾਵੇਂ ਉਹ ਚੰਗੀ ਇਨਵੈਸਟਮੈਂਟ ਆ ਚਾਹੇ ਮਾੜੀ ਆ, ਇੱਕ ਵਾਰ ਤਾਂ ਉਹਨੂੰ ਇੰਪੈਕਟ ਪੈਣਾ ਹੀ ਪੈਣਾ। ਹੁਣ ਵੀ ਤੁਸੀਂ ਅੱਜ ਜਦੋਂ ਮੈਂ ਵੀਡੀਓ ਬਣਾ ਰਿਹਾ ਤਾਂ ਉਹਦਾ ਰੌਲਾ ਚੱਲ ਰਿਹਾ ਈਰਾਨ ਤੇ ਇਜ਼ਰਾਈਲ ਦਾ। ਠੀਕ ਆ। ਤਾਂ ਇੱਕ ਇਹ ਪੁਆਇੰਟ ਆ ਕਿ ਹਾਂ, ਕਿਸੇ ਬੰਦੇ ਨੇ ਉਹ ਪਹਿਲੇ ਸਾਰੇ ਪੁਆਇੰਟ ਟਿਕ ਕਰ ਲਏ, ਸਾਰੇ ਪੁਆਇੰਟ ਉਹਨੇ ਵਿਚਾਰੇ ਨੇ ਸਹੀ ਕੀਤੇ। ਇੱਕ ਲਾਸਟ ਪੁਆਇੰਟ ਦੇ ਉੱਪਰ ਕੀ ਹੋਇਆ? ਕੋਈ ਵੱਡੀ ਨਿਊਜ਼ ਆ ਗਈ, ਕਰੋਨਾ ਆ ਗਿਆ, ਉਹਦੀ ਇਨਵੈਸਟਮੈਂਟ ਫੇਰ ਡਾਊਨ ਆ ਗਈ, ਤਾਂ ਇੱਥੇ ਉਹਨੇ ਫੇਰ ਪੈਨਿਕ ਕਰਨਾ ਤੇ ਉਹਨੇ ਇਮੀਡੀਏਟਲੀ ਨਿਕਲ ਜਾਣਾ। ਹੁਣ ਇੱਥੇ ਉਹਨੂੰ ਨਿਕਲਣਾ, ਜੇ ਪਹਿਲਾ ਪੁਆਇੰਟ, ਜੇ ਉਹਨੇ ਰਿਸਰਚ ਕੀਤੀ ਹੁੰਦੀ, ਉਹ ਪੂਰੀ ਸਟੱਡੀ ਕਰਕੇ ਆਇਆ ਹੁੰਦਾ, ਉਹਨੂੰ ਪਤਾ ਹੁੰਦਾ ਕਿ ਯਾਰ ਇਹ ਚੱਲਦਾ ਰਹਿੰਦਾ ਵਾ, ਉਹ ਹਿਸਟੋਰੀਕਲੀ ਸਟਾਕ ਮਾਰਕੀਟ ਦੀ ਚਾਲ ਨੂੰ, ਜਿਹਨੂੰ ਕਹਿੰਦੇ ਨਾ ਸਟਾਕ ਮਾਰਕੀਟ ਦੀ ਨਬਜ ਨੂੰ ਸਮਝ ਕੇ ਆਉਂਦਾ ਪੂਰੀ ਚੰਗੀ ਤਰ੍ਹਾਂ ਵੀ ਇਹ ਕਿਵੇਂ ਕੰਮ ਕਰਦੀ ਹੈ, ਤਾਂ ਉਹਨੂੰ ਇਹ ਪਤਾ ਲੱਗਣਾ ਸੀ ਕਿ ਜਿਹੜਾ ਇਹ ਕਰੋਨਾ ਦਾ ਟਾਈਮ ਚੱਲ ਰਿਹਾ, ਇਹ ਬੁਰਾ ਟਾਈਮ ਨਹੀਂ। ਹਾਂ, ਦੁਨੀਆ ਲਈ ਬੁਰਾ ਟਾਈਮ ਸੀ, ਵਿਚਾਰੇ ਬਹੁਤ ਸਾਰੇ ਲੋਕਾਂ ਨੇ ਆਪਣੀ ਜਾਨ ਗਵਾਈ ਆ, ਉਹ ਮੈਂ ਸਿਰਫ ਫਾਈਨੈਂਸ਼ੀਅਲ ਪੁਆਇੰਟ ਆਫ View ਤੋਂ ਗੱਲ ਕਰ ਰਿਹਾ ਕਿ ਇਹ ਟਾਈਮ ਤਾਂ ਬਹੁਤ ਹੀ ਵਧੀਆ ਟਾਈਮ ਆ। ਜਿਹੜਾ ਸਟਾਕ ਤੁਸੀਂ 2 ਦਿਨ ਪਹਿਲਾਂ 1000 ਤੇ ਲਿਆ, ਪੂਰੀ ਰਿਸਰਚ ਕਰਕੇ ਲਿਆ, ਤੁਹਾਨੂੰ ਹੁਣ 700 ਦਾ ਮਿਲ ਰਿਹਾ, ਡਿਸਕਾਊਂਟ ਤੇ ਆ, ਤਾਂ ਤੁਹਾਡੇ ਲਈ ਚੰਗੀ ਨਿਊਜ਼ ਆ ਕਿ ਬੁਰੀ ਨਿਊਜ਼ ਆ? ਦੂਸਰੀ ਗੱਲ ਦੇਖੋ ਕਿ ਉਹ ਕੰਪਨੀ ਦਾ ਤਾਂ ਕੋਈ ਲੈਣਾ ਦੇਣਾ ਨਹੀਂ, ਤਾਂ ਸਾਰੀ ਦੁਨੀਆ ਹੀ ਡਿੱਗ ਰਹੀ ਆ ਨਾ, ਤਾਂ ਕੰਪਨੀ ਕੀ ਕਰੂਗੀ ਉੱਥੇ? ਸਭ ਕੁਝ ਤਾਂ ਬੰਦ ਆ, ਲੋਕਾਂ ਨੂੰ ਘਰੇ ਪਤਾੜਤਾ ਉਹਨਾਂ ਨੇ। ਤਾਂ ਇੱਕ ਇਹ ਪੁਆਇੰਟ ਆ ਕਿ ਜੇ ਸਟਾਕ ਮਾਰਕੀਟ ਦੀ ਇੱਕ ਪ੍ਰੋਬਲਮ ਕੀ ਹੈ ਕਿ ਕਈ ਵਾਰੀ ਜੇ ਤੁਸੀਂ ਬਹੁਤ ਚੰਗੀ ਇਨਵੈਸਟਮੈਂਟ ਵੀ ਕੀਤੀ ਹੋਈ ਆ, ਤਾਂ ਪੂਰੀ ਦੀ ਪੂਰੀ ਮਾਰਕੀਟ ਜਦੋਂ ਜੰਗਲ 'ਚ ਅੱਗ ਲੱਗਣੀ ਆ, ਤਾਂ ਉਹਨੇ ਸੇਕ ਪਹੁੰਚਣਾ। ਤਾਂ ਇਹ ਜਿਹੜਾ ਅੱਜ ਦਾ ਵੀਡੀਓ ਸੀ, ਇਸੇ ਚੀਜ਼ ਲਈ ਸੀ ਕਿ ਸਾਹਮਣੇ ਸ਼ੇਅਰ ਮਾਰਕੀਟ ਕੋਲੇ ਕੀ ਕੀ ਵੈਪਨ ਹੋਣਗੇ, ਜੇ ਤੁਸੀਂ ਉਹਨਾਂ ਨੂੰ ਉਹਦੇ ਹੀ ਅਗੇਂਸਟ ਯੂਜ਼ ਕਰ ਲਓਗੇ। ਜਿਵੇਂ ਕਰੋਨਾ ਵਾਲਾ ਟਾਈਮ ਬੋਲਿਆ, ਮਾਰਕੀਟ ਥੱਲੇ ਆ ਰਹੀ ਆ, ਸਟਾਕ ਮਾਰਕੀਟ ਤੁਹਾਨੂੰ ਡਰਾ ਰਹੀ ਆ, ਨਹੀਂ, ਇਹ ਵੈਪਨ ਨੂੰ ਮੈਂ ਉਹਦੇ ਅਗੇਂਸਟ ਯੂਜ਼ ਕਰ ਲੂੰਗਾ। ਮੇਰਾ ਸਟਾਕ 1000 ਤੇ ਸੀ, ਅੱਜ 700 ਰੁਪਏ ਤੇ ਆ ਗਿਆ, ਮੈਂ ਉਹਨੂੰ ਬਾਏ ਕਰ ਲੂੰਗਾ। ਤਾਂ ਇੱਥੇ ਆਪਾਂ ਇਸ ਵੀਡੀਓ ਨੂੰ ਹੁਣ ਬੰਦ ਕਰਦੇ ਹਾਂ ਜੀ। ਮੈਨੂੰ ਉਮੀਦ ਆ ਕਿ ਤੁਹਾਨੂੰ ਕੁਛ ਨਾ ਕੁਛ ਜ਼ਰੂਰ ਸਿੱਖਣ ਲਈ ਮਿਲਿਆ ਹੋਊਗਾ ਤੇ ਹੁਣ ਆਪਾਂ ਫੇਰ ਮਿਲਾਂਗੇ ਅਗਲੇ ਵੀਡੀਓ। ਹਾਂਜੀ ਹਾਂ, ਇੱਕ ਚੀਜ਼ ਮੈਂ ਫੇਰ ਭੁੱਲ ਗਿਆ, ਜੇ ਤੁਹਾਨੂੰ ਲੱਗਦਾ ਕਿ ਤੁਹਾਨੂੰ ਮੇਰੇ ਵੀਡੀਓਜ਼ ਦੇ ਨਾਲ ਕੁਛ ਨੌਲੇਜ ਮਿਲਦੀ ਆ, ਕੁਛ ਥੋੜੀ ਬਹੁਤ ਹੈਲਪ ਹੁੰਦੀ ਆ, ਤਾਂ ਤੁਸੀਂ ਮੇਰੀ ਵੀ ਥੋੜੀ ਬਹੁਤ ਹੈਲਪ ਕਰ ਦਿਓ ਪਲੀਜ਼। ਮੇਰਾ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਮੈਂਟ ਜ਼ਰੂਰ ਕਰ ਦਿਆ ਕਰੋ। ਕਮੈਂਟ ਤੁਹਾਡੇ ਮੈਂ ਪੜ੍ਹਦਾ ਹੁੰਦਾ, ਮੈਨੂੰ ਬੜੀ ਖੁਸ਼ੀ ਹੁੰਦੀ ਆ ਕਿ ਹਾਂ, ਕਿਉਂਕਿ ਇੱਕ ਮੈਨੂੰ ਓਨੈਸਟਲੀ ਮੈਂ ਕਹਾਂ, ਮੈਂ ਜਦੋਂ ਇਹ YouTube channel ਆਪਣਾ ਬਣਾਉਣਾ ਸਟਾਰਟ ਕੀਤਾ ਸੀ, ਕਿਉਂਕਿ ਮੈਂ ਬਹੁਤ ਸਾਰੇ ਚੈਨਲਸ ਦੇਖਦਾ, ਮੈਨੂੰ ਲੱਗਾ ਕਿ ਇਸ ਤਰ੍ਹਾਂ ਬੋਲਣ ਦੇ ਤਰੀਕੇ ਨੂੰ ਕੋਈ ਪਸੰਦ ਨਹੀਂ ਕਰੂਗਾ, ਕਿ ਮੈਨੂੰ ਆਦਤ ਆ ਥੋੜੀ ਲੰਬੀ ਡਿਟੇਲ 'ਚ ਜਾਣ ਦੀ, ਬਟ ਬਹੁਤ ਸਾਰੇ ਮੇਰੇ ਦੋਸਤਾਂ ਨੇ ਕਮੈਂਟ ਕੀਤੇ ਕਿ ਵਧੀਆ ਲੱਗਦਾ, ਉਹਦੇ ਨਾਲ ਮੈਨੂੰ ਹੱਲਾਸ਼ੇਰੀ ਮਿਲੀ ਥੋੜੀ ਕਿ ਹਾਂ, ਇਨਕਰੇਜਮੈਂਟ ਮਿਲੀ ਕਿ ਲੋਕ ਮੈਨੂੰ ਪਸੰਦ ਕਰ ਰਹੇ ਆ। ਤਾਂ ਪਲੀਜ਼ ਕਮੈਂਟ ਕਰ ਦਿਓ ਤੇ ਸਬਸਕ੍ਰਾਈਬ ਜ਼ਰੂਰ।